ਕਿਹੜੇ ਦੀ ਬਰਾਤ ਲੈ ਕੇ ਗਏ ਸੀ ਉਹਨਾਂ ਨੂੰ?
ਹੂੰ
ਇਹ ਕਿਹਨੇ ਆਖਿਆ ਸੀ ਤੁਹਾਨੂੰ ਵੀ ਬੱਚਿਆਂ ਨੂੰ ਡਰਾ ਰਹੇ ਸੀ ਤੁਸੀਂ ਉੱਥੇ ਤਾਂ ਕਿ ਉਹਨਾਂ ਨਾਲ ਜੁੜਨ ਨਾ?
ਹੂੰ
ਮੈਂ ਹੁਣ ਤੱਕ ਬਹੁਤ ਪ੍ਰੋਟੈਸਟ ਵੇਖੇ ਆ, ਇੰਨਾ ਸੋਹਣਾ ਪੜ੍ਹੇ ਲਿਖੇ ਜਵਾਕਾਂ ਨੇ ਜਿਹੜਾ ਉੱਥੇ ਪ੍ਰੋਗਰਾਮ ਬਣਾਇਆ, ਇਹੋ ਜਿਹਾ ਮੈਂ ਕਦੇ ਨਹੀਂ ਵੇਖਿਆ।
ਹੂੰ ਹੂੰ
ਉਹ ਕੁੜੀ ਦੇ ਜਿਗਰੇ ਨੂੰ ਸਲਾਮ ਆ। ਤੇ ਅਸਲ ਦੇ ਵਿੱਚ ਪੰਜਾਬ ਦੀਆਂ ਕੁੜੀਆਂ ਇਹੀ ਨੇ, ਠੀਕ ਹੈ?
ਹੂੰ
ਜਿਹੜੀਆਂ ਹੋਰ ਰੀਲਾਂ ਤੇ ਨੱਚਦੀਆਂ ਟੱਪਦੀਆਂ ਨੇ, ਉਹ ਪੰਜਾਬ ਦੀਆਂ ਨਹੀਂ ਹੈਗੀਆਂ, ਉਹ ਤੇ ਬਾਹਰੋਂ ਆ ਕੇ ਪੰਜਾਬ 'ਚ ਰਹਿ ਰਹੀਆਂ, ਠੀਕ ਹੈ?
ਹੂੰ
ਉਹ ਤਾਂ ਬਹਿਰੂਪਣੀਆਂ ਇਹਨਾਂ ਵਰਗੀਆਂ, ਜਿਵੇਂ ਮੈਂ ਕਹਿੰਦੀ ਹੁੰਦੀ ਆ, ਉਹ ਨੇ, ਪਰ ਅਸਲ ਦੇ ਵਿੱਚ ਪੰਜਾਬ ਦੀਆਂ ਕੁੜੀਆਂ ਇਹੋ ਜਿਹੀਆਂ ਹੀ ਨੇ।
ਹੂੰ
ਫਿਰ ਵੀ ਭੇਜਣਾ ਹੈ। ਬਾਂਹ ਛੱਡਣੀ, ਬਾਂਹ ਛੱਡਣੀ, ਬਾਂਹ ਛੱਡਣੀ, ਜੇ ਮੇਰੇ ਤੇ ਪੈ ਗਈ ਆਪਣਾ ਹਿਸਾਬ ਲਾ ਲਓ।
ਯਾਰ ਬਾਹਲੀ ਵੱਡੀ ਗੱਲ ਨਹੀਂ ਬਾਈ, ਮੈਂ ਤੈਨੂੰ ਮੋਟੀ ਜਿਹੀ ਗੱਲ ਸਮਝਾਉਣੀ ਹੈ।
ਹੂੰ ਹੂੰ
ਆਹ ਜੁੱਤੀ ਹੈ ਮੇਰੀ, ਇਹਦੇ ਪੈਰਾਂ ਨਾਲ ਮਾੜੀ ਜਿਹੀ ਮਿੱਟੀ ਲੈ ਕੇ ਵੀ ਮੈਂ ਉਹਨਾਂ ਦੇ ਘਰ ਦੇ ਅੰਦਰ ਐਂਟਰ ਹੋ ਜਾਂ ਤੇ ਇਹਨਾਂ ਦੀ ਸਿਕਿਉਰਿਟੀ ਦਾ ਕੋਈ ਹਾਲ ਨਹੀਂ ਰਹਿਣਾ।
ਹੂੰ ਹੂੰ
ਉਹ ਤਾਂ ਸਾਡੇ ਦਿਲ ਆ ਜਿਹੜੇ ਅਸੀਂ ਤੁਹਾਨੂੰ ਵੇਖ ਲੈਂਦੇ ਆ, ਬਰਦਾਸ਼ਤ ਕਰਦੇ ਆ।
ਹੂੰ ਹੂੰ
ਚੁੱਕ ਚੁੱਕ ਕੇ ਘੜੀਸ ਘੜੀਸ ਕੇ ਲਿਆ ਕੇ ਮੋਹਾਲੀ 'ਚ ਇਕੱਠੇ ਕਰਤੇ।
ਬਿਲਕੁਲ।
ਇਹ ਉਦੋਂ ਸਾਡੇ ਨਾਲ ਕੀਤਾ, ਹੁਣ ਯੂਨੀਵਰਸਿਟੀ ਦੇ ਉੱਤੇ ਹੁਣ ਪਤਾ ਵੀ ਉਹ ਘੜੀਸੀ ਨਹੀਂ ਜਾਂਦੀ, ਹਨਾ, ਉਹ ਖਿੱਚੀ ਨਹੀਂ ਜਾਂਦੀ। ਹੁਣ ਆਏ ਜਾਂਦੇ ਆ ਵੀ ਉਹਦੇ 'ਚ ਚਲੋ ਆਪ ਹੀ ਵੜ ਜਾਓ। ਫਿਰ ਜਿਹੜੀ ਸਰਕਾਰ ਕਹਿੰਦੀ ਸੀ ਦਿੱਲੀ ਮਾਡਲ ਇੱਥੇ ਲੈ ਕੇ ਆਵਾਂਗੇ, ਦਿੱਲੀ ਮਾਡਲ ਇੱਥੇ ਲੈ ਕੇ ਆਵਾਂਗੇ, ਮਾਂ ਦੇ ਪੁੱਤਾਂ ਨੇ ਮਾਡਲ ਕਹਿਤਾ, ਦਿੱਲੀ ਵਾਲੇ ਲੈ ਆਏ। ਸਾਨੂੰ ਡਿਗਰੀ ਇਸੇ ਯੂਨੀਵਰਸਿਟੀ ਤੋਂ ਮਿਲਦੀ ਹੈ, ਅਸੀਂ ਜਾ ਸਕਦੇ ਹਾਂ।
ਹੂੰ
ਜੇ ਅੱਜ ਸਾਡੀ ਯੂਨੀਵਰਸਿਟੀ ਦੇ ਉੱਤੇ ਕੋਈ ਝਰੀਟ ਮਾਰਨ ਵੀ ਆਇਆ ਤੇ ਅਸੀਂ ਜਾ ਸਕਦੇ ਹਾਂ, ਤੇ ਸਾਨੂੰ ਮੋਦੀ ਦੀ ਪਰਮਿਸ਼ਨ ਦੀ ਲੋੜ ਨਹੀਂ ਹੈਗੀ।
ਹੂੰ ਹੂੰ
ਬਦਲਾਅ ਦੇ ਨਾਂ ਤੇ, ਇਹ ਢਾਂਚਾ ਬਦਲਣ ਦੇ ਨਾਂ ਤੇ ਇਹਨਾਂ ਨੇ ਸਾਡਾ ਕੀ ਕੁਛ ਬਦਲਿਆ।
ਹੂੰ
ਇਹਨਾਂ ਨੇ ਜੀ ਬਦਲਾਅ ਦੇ ਨਾਂ ਤੇ ਪਹਿਲਾਂ ਤਾਂ ਸਾਡੇ ਪੰਜਾਬ ਦਾ ਨਕਸ਼ਾ ਬਦਲ ਕੇ ਰੱਖਤਾ।
ਹੂੰ
ਕਿੱਡਾ ਵੱਡਾ ਵਿਸ਼ਾਲ ਪੰਜਾਬ ਹੁੰਦਾ ਸੀ, ਸਾਡੀ ਝੋਲੀ ਇੱਕ ਟੋਟਾ ਪਾਤਾ, ਠੀਕ ਹੈ?
ਹੂੰ ਹੂੰ ਬਿਲਕੁਲ। ਬਦਲਾਅ।
ਬਦਲਾਅ ਇਹ ਹੈ ਇਹਨਾਂ ਦਾ ਬਦਲਾਅ। ਐਡੇ ਸੋਹਣੇ ਇੱਥੇ ਟਿਊਬਵੈੱਲ ਹੁੰਦੇ ਸੀ, ਖੇਤ ਲਹਿਰਾਉਂਦੇ ਸੀ, ਪਿੰਡ ਹੁੰਦੇ ਸੀ, ਕੋਈ ਟ੍ਰੈਫਿਕ ਨਾ, ਕੋਈ ਟੈਟਾ, ਕੋਈ ਇੰਡਸਟਰੀ, ਕੁਛ ਨਹੀਂ।
ਹੂੰ ਖੇਤ ਹੁੰਦੇ ਸੀ। ਹੂੰ ਹੂੰ
ਗ੍ਰੀਨ ਸਿਟੀ ਤੁਹਾਨੂੰ ਮੁਬਾਰਕ ਹੋਵੇ, ਸਾਨੂੰ ਸਾਡੇ ਪੁਆਧ ਦੇ ਪਿੰਡ ਯਾਦ ਆਉਂਦੇ ਆ।
ਹੂੰ ਹੂੰ
ਇਹਨਾਂ ਨੇ ਸਾਡੇ ਉਹ ਪੁਆਧ ਨੂੰ ਬਦਲਿਆ।
ਕਹਿੰਦੇ ਤਰੱਕੀ ਦਿੱਤੀ ਅਸੀਂ ਤੁਹਾਨੂੰ।
ਇਹ ਤਰੱਕੀ ਆ, ਇਹ ਤਰੱਕੀ ਆ।
ਤਰੱਕੀ ਕੀ ਹੁੰਦੀ ਆ?
ਬਜ਼ੁਰਗ ਉੱਥੇ ਬੈਠੇ ਤੁਹਾਡੇ ਚੌਂਕਾਂ 'ਚ ਅੱਜ ਵੀ ਅੱਖਾਂ ਭਰ ਆਉਂਦੇ ਆ, ਜਿੱਥੇ ਤੁਸੀਂ ਫੁਹਾਰੇ ਲਾਤੇ, ਉੱਥੇ ਕਦੇ ਉਹਨਾਂ ਦੀਆਂ ਟਿਊਬਵੈੱਲਾਂ ਚੱਲਦੀਆਂ ਸੀ, ਠੀਕ ਹੈ?
ਹੂੰ ਹੂੰ ਹੂੰ
ਤੁਸੀਂ ਕਿਸੇ ਦੀ ਭਾਵਨਾ ਦੇ ਨਾਲ ਖੇਡੇ, ਕਿਸੇ ਨੂੰ ਨਿਰਾਸ਼ ਕੀਤਾ, ਕਿਸੇ ਨੂੰ ਨਿਰਾਸ਼ ਕਰਨਾ ਤਰੱਕੀ ਆ ਰਮਨ?
ਹੂੰ
ਜੇ ਇਹ ਯੂਨੀਵਰਸਿਟੀ ਬਾਰੇ ਕਿਸੇ ਦੇਸੀ ਜੇ ਬਾਬੇ ਨੂੰ ਪੁੱਛੀ, ਤੈਨੂੰ ਸਵਾਰ ਕੇ ਜਵਾਬ ਦੇਊਗਾ, ਸਵਾਰ ਕੇ ਚੰਗੀ ਤਰ੍ਹਾਂ ਤੈਨੂੰ ਤਸੱਲੀ ਨਾਲ ਜਵਾਬ ਦੇਊਗਾ।
ਬਿਲਕੁਲ।
ਅਸੀਂ ਫਿਰ ਵੀ ਸ਼ਬਦਾਂ ਦੀ ਮਰਿਆਦਾ ਰੱਖਦੇ ਹਾਂ।
ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਉਂ ਕਿਸਾਨ ਵੀ ਉਧਰ ਨੂੰ ਤੁਰ ਪਏ, ਉਹ ਨੌਜਵਾਨ ਜਿਹੜੇ ਸ਼ਾਇਦ ਕਦੇ ਉੱਥੇ ਪੜ੍ਹੇ ਵੀ ਨਹੀਂ ਉਹ ਵੀ ਉਧਰ ਨੂੰ ਤੁਰ ਪਏ, ਨਿਹੰਗ ਸਿੰਘ ਆਪਣੇ ਘੋੜੇ ਲੈ ਕੇ ਉਧਰ ਨੂੰ ਤੁਰ ਪਏ?
ਕੀ ਗੱਲ, ਏਕਾ ਭੈੜਾ ਲੱਗਦਾ?
ਹੂੰ
ਚੰਗਾ ਨਹੀਂ ਲੱਗਦਾ ਤੁਹਾਨੂੰ ਪੰਜਾਬ ਇੱਕ ਹੋਇਆ? ਚੱਲ ਇਹਨਾਂ ਨੇ ਇਹ ਸਵਾਲ ਕੀਤਾ, ਮੈਂ ਇਹਨਾਂ ਨੂੰ ਸਵਾਲ ਕਰਦੀ ਹਾਂ। ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਵਿਦਿਆਰਥੀ ਗੇਟ ਤੇ ਜਿਹੜੇ ਉਸ ਯੂਨੀਵਰਸਿਟੀ ਦੇ ਸਟੂਡੈਂਟ ਸੀ, ਪੁਲਿਸ ਨੇ ਰੋਕੇ।
ਹੂੰ ਹੂੰ
ਉਹ ਕਾਹਦੇ ਲਈ ਰੋਕੇ ਸੀ? ਪੁਲਿਸ ਦਾ ਉੱਥੇ ਕੀ ਕੰਮ ਸੀ ਫਿਰ?
ਬਿਲਕੁਲ।
ਪੁਲਿਸ ਨੇ ਜੇ ਰੋਕਣੇ ਸੀ, ਆਮ ਲੋਕ ਜਿਹੜੇ ਉਹਨਾਂ ਬੱਚਿਆਂ ਦੀ ਸਪੋਰਟ ਵਾਸਤੇ ਆਏ ਸੀ ਉਹਨਾਂ ਨੂੰ ਡੱਕਣਾ ਸੀ, ਡੱਕ ਸਕਦੀ ਸੀ।
ਹੂੰ।
ਅਸੀਂ ਤੁਹਾਡੀ ਗੱਲ ਨਾਲ ਐਗਰੀ ਹੁੰਦੇ ਹਾਂ, ਪਰ ਤੁਸੀਂ ਬੱਚੇ ਕਿਉਂ ਡੱਕੇ? ਪਹਿਲਾਂ ਇਹ ਗੱਲ ਦਾ ਜਵਾਬ ਦਿਓ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ, ਮੈਂ ਰਮਨਦੀਪ ਸਿੰਘ। ਬੀਤੀ 28 ਨਵੰਬਰ ਨੂੰ ਕੇਂਦਰ ਸਰਕਾਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ, ਜਿਸ ਦੇ ਵਿੱਚ ਪੰਜਾਬ PU ਦੇ ਸੈਨੇਟ ਅਤੇ ਸਿੰਡੀਕੇਟ ਦੇ ਢਾਂਚੇ ਦੇ ਵਿੱਚ ਅਹਿਮ ਬਦਲਾਅ ਨੇ ਜਿਹੜੇ ਉਹ ਕੇਂਦਰ ਦੁਆਰਾ ਕੀਤੇ ਜਾਂਦੇ ਨੇ, ਜਿਸ ਦਾ ਵਿਰੋਧ ਹੈ ਉਹ PU ਦੇ ਸਟੂਡੈਂਟ ਵੱਡੇ ਪੱਧਰ ਤੇ ਕਰਦੇ ਨੇ। ਬੀਤੀ 2 ਨਵੰਬਰ ਤੋਂ ਉਹਨਾਂ ਦੁਆਰਾ ਜਿਹੜਾ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਤਾਂ ਬੀਤੀ 10 ਅਕਤੂਬਰ ਨੂੰ ਵਿਦਿਆਰਥੀਆਂ ਦੁਆਰਾ ਇੱਕ ਵੱਡੇ ਪ੍ਰਦਰਸ਼ਨ ਦਾ ਐਲਾਨ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਤੋਂ ਲੈ ਕੇ ਕਿਸਾਨ ਆਗੂਆਂ ਤੋਂ ਲੈ ਕੇ ਪੰਜਾਬ ਦਾ ਹਰ ਉਹ ਵਿਅਕਤੀ ਹਿੱਸਾ ਲੈਂਦਾ ਹੈ ਜੋ ਪੰਜਾਬ ਨੂੰ ਪਿਆਰ ਕਰਦਾ ਹੈ, ਪੰਜਾਬ ਦੇ ਨਾਲ ਜੁੜੀ ਹੋਈ ਹਰ ਉਸ ਚੀਜ਼ ਨੂੰ ਪਿਆਰ ਕਰਦਾ ਹੈ ਜਿਸ ਦੇ ਉੱਤੇ ਪੰਜਾਬ ਦਾ ਹੱਕ ਹੈ। ਤਾਂ ਬੀਤੇ ਦਿਨੀ ਸਾਰੀ ਗੱਲਾਂ ਬਾਤਾਂ ਹੁੰਦੀਆਂ ਨੇ, ਸਾਰੀਆਂ ਵੀਡੀਓਜ਼ ਆਪਾਂ ਨੇ ਦੇਖਿਆ ਕੀ ਕੁਝ ਉੱਥੇ ਵਾਪਰਦਾ ਹੈ, ਕਿਸ ਤਰ੍ਹਾਂ ਦਾ ਵਿਤਕਰਾ ਹੈ ਜਿਹੜਾ ਉਹ ਵਿਦਿਆਰਥੀਆਂ ਦੇ ਨਾਲ ਕੀਤਾ ਜਾਂਦਾ ਹੈ। ਤਾਂ ਅੱਜ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਗਗਨ, ਆਪਾਂ ਗਰਾਊਂਡ ਲੈਵਲ ਤੇ ਕੱਲ ਕਵਰੇਜ ਕੀਤੀ ਉੱਥੇ, ਹਨਾ? ਤੁਸੀਂ ਕੀ ਦੇਖਿਆ ਕੱਲ, ਕੀ ਹੋਇਆ ਚੰਡੀਗੜ੍ਹ ਦੇ ਵਿੱਚ?
ਮੈਂ ਉਸ ਤੋਂ ਪਹਿਲਾਂ ਤੁਹਾਡਾ ਇੱਕ ਸਵਾਲ ਸੀ, ਕਹਿੰਦਾ ਬਦਲਾਅ, ਜਿਹੜਾ ਬਦਲਾਅ ਦੇ ਨਾਂ ਤੇ, ਇਹ ਢਾਂਚਾ ਬਦਲਣ ਦੇ ਨਾਂ ਤੇ ਇਹਨਾਂ ਨੇ ਸਾਡਾ ਕੀ ਕੁਛ ਬਦਲਿਆ।
ਹੂੰ ਹੂੰ
ਇਹਨਾਂ ਨੇ ਜੀ ਬਦਲਾਅ ਦੇ ਨਾਂ ਤੇ ਪਹਿਲਾਂ ਤਾਂ ਸਾਡੇ ਪੰਜਾਬ ਦਾ ਨਕਸ਼ਾ ਬਦਲ ਕੇ ਰੱਖਤਾ।
ਹੂੰ
ਕਿੱਡਾ ਵੱਡਾ ਵਿਸ਼ਾਲ ਪੰਜਾਬ ਹੁੰਦਾ ਸੀ, ਸਾਡੀ ਝੋਲੀ ਇੱਕ ਟੋਟਾ ਪਾਤਾ।
ਹੂੰ ਹੂੰ ਬਿਲਕੁਲ।
ਠੀਕ ਹੈ, ਬਦਲਾਅ ਇਹ ਹੈ ਇਹਨਾਂ ਦਾ ਬਦਲਾਅ।
ਬਦਲਾਅ। ਹੂੰ ਹੂੰ
ਫਿਰ ਇਹਨਾਂ ਨੇ ਪੁਆਧ ਦੇ ਪਿੰਡ ਉਜਾੜ ਕੇ ਉੱਥੇ ਚੰਡੀਗੜ੍ਹ ਵਸਾਇਆ, ਜਿੱਥੇ ਬਾਣ ਬਾਣ ਦੀ ਲੱਕੜੀ ਇਕੱਠੀ ਕਰਤੀ।
ਹੂੰ ਹੂੰ ਹੂੰ
ਐਡੇ ਸੋਹਣੇ ਇੱਥੇ ਟਿਊਬਵੈੱਲ ਹੁੰਦੇ ਸੀ, ਖੇਤ ਲਹਿਰਾਉਂਦੇ ਸੀ, ਪਿੰਡ ਹੁੰਦੇ ਸੀ, ਕੋਈ ਟ੍ਰੈਫਿਕ ਨਾ, ਕੋਈ ਟੈਂ ਟੈਂ, ਕੋਈ ਇੰਡਸਟਰੀ, ਕੁਛ ਨਹੀਂ।
ਹੂੰ ਖੇਤ ਹੁੰਦੇ ਸੀ। ਹੂੰ ਹੂੰ
ਗ੍ਰੀਨ ਸਿਟੀ ਤੁਹਾਨੂੰ ਮੁਬਾਰਕ ਹੋਵੇ, ਸਾਨੂੰ ਸਾਡੇ ਪੁਆਧ ਦੇ ਪਿੰਡ ਯਾਦ ਆਉਂਦੇ ਆ।
ਹੂੰ ਹੂੰ
ਇਹਨਾਂ ਨੇ ਸਾਡੇ ਉਹ ਪੁਆਧ ਨੂੰ ਬਦਲਿਆ।
ਕਹਿੰਦੇ ਤਰੱਕੀ ਦਿੱਤੀ ਅਸੀਂ ਤੁਹਾਨੂੰ।
ਇਹ ਤਰੱਕੀ ਆ?
ਇਹ ਤਰੱਕੀ ਆ? ਬਜ਼ੁਰਗ ਉੱਥੇ ਬੈਠੇ ਤੁਹਾਡੇ ਚੌਂਕਾਂ 'ਚ ਅੱਜ ਵੀ ਅੱਖਾਂ ਭਰ ਆਉਂਦੇ ਆ ਜਿੱਥੇ ਤੁਸੀਂ ਫੁਹਾਰੇ ਲਾਤੇ, ਉੱਥੇ ਕਦੇ ਉਹਨਾਂ ਦੀਆਂ ਟਿਊਬਵੈਲਾਂ ਚੱਲਦੀਆਂ ਸੀ। ਠੀਕ ਹੈ, ਤੁਸੀਂ ਕਿਸੇ ਦੀ ਭਾਵਨਾ ਦੇ ਨਾਲ ਖੇਡੇ, ਕਿਸੇ ਨੂੰ ਨਿਰਾਸ਼ ਕੀਤਾ। ਕਿਸੇ ਨੂੰ ਨਿਰਾਸ਼ ਕਰਨਾ ਤਰੱਕੀ ਆ ਰਮਨ?
ਉਹ ਕਹਿੰਦੇ ਜ਼ਮੀਨਾਂ ਤੁਸੀਂ ਵੇਚੀਆਂ ਨੇ, ਪੈਸੇ ਲਏ ਨੇ, ਫਿਰ ਚੰਡੀਗੜ੍ਹ ਵਸਿਆ।
ਤੇ ਹੁਣ ਤਾਂ ਨਹੀਂ ਅਸੀਂ ਵੇਚ ਰਹੇ। ਹੁਣ ਕੌਣ ਖਰੀਦ ਰਿਹਾ? ਆ ਜਦੋਂ ਪਿੱਛੇ ਲੈਂਡ ਪੂਲਿੰਗ ਲੈ ਕੇ ਆਏ ਸੀ, ਉਹ ਵੀ ਅਸੀਂ ਨਹੀਂ ਮੰਗੀ ਸੀ। ਤਿੰਨ ਖੇਤੀ ਕਾਨੂੰਨ ਵੀ ਅਸੀਂ ਨਹੀਂ ਮੰਗੇ ਸੀ। ਮਰਜ਼ੀ ਤੇ ਤੁਸੀਂ ਆਪਦੀ ਚਲਾਉਂਦੇ ਹੋ, ਤੁਸੀਂ ਚਾਰ ਕੁ ਬੰਦੇ ਆਪਦੇ ਵਿੱਚ ਸਾਡੇ 'ਚ ਭੇਜ ਕੇ, ਠੀਕ ਹੈ, ਫਿਰ ਉਹਨਾਂ ਦੇ ਭੇਸ ਬਦਲ ਕੇ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ, ਬਹਿਰੂਪੀਏ ਸਾਡੇ 'ਚ ਭੇਜ ਕੇ ਉਹਨਾਂ ਦੇ ਥਰੂ ਜਿਹੜੀ ਤੁਸੀਂ ਸਾਡੀ ਲੁੱਟ ਕਰਦੇ ਹੋ, ਸਾਨੂੰ ਹੁਣ ਸਮਝ ਆ ਗਈ ਆ।
ਬਿਲਕੁਲ।
ਤੁਸੀਂ ਆਪਦਾ ਤਰੀਕਾ ਬਦਲੋ। ਹੁਣ ਅਸੀਂ ਤੁਹਾਡੇ ਤਰੀਕੇ ਤੋਂ ਚੰਗੀ ਤਰ੍ਹਾਂ ਜਾਣੂ ਆ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਜਿਹਦਾ ਨਾਮ ਹੀ ਪੰਜਾਬ ਯੂਨੀਵਰਸਿਟੀ ਹੈ। ਤੁਸੀਂ ਉਹਨੂੰ ਕਿਵੇਂ ਸੈਂਟਰ ਯੂਨੀਵਰਸਿਟੀ ਬਣਾ ਦੋਗੇ ਬਈ? ਕਿਵੇਂ ਬਣਾ ਦੋਗੇ? ਡੈਫੀਨੇਟਲੀ ਜਿਹਦਾ ਨਾਂ ਹੀ ਪੰਜਾਬ ਯੂਨੀਵਰਸਿਟੀ ਹੈ। ਪਹਿਲਾਂ ਇਹ ਉਧਰ ਪਾਕਿਸਤਾਨ 'ਚ ਸੀਗੀ, ਵੰਡ ਤੋਂ ਬਾਅਦ ਇਹਦੀ ਅਥਾਰਟੀ ਇੱਥੇ ਲਿਆਂਦੀ, ਚੰਡੀਗੜ੍ਹ 'ਚ ਲਿਆਂਦੀ, ਪੁਆਧ ਇੱਥੇ ਜਿੱਥੇ ਅੱਜਕੱਲ ਹੈ ਇੱਥੇ ਲਿਆਂਦੀ। ਠੀਕ ਹੈ, ਪੰਜਾਬ ਦੇ ਲੋਕਾਂ ਨੇ ਪੈਸਾ ਇਕੱਠਾ ਕਰਕੇ, ਕੋਈ ਸਰਕਾਰ, ਕੋਈ ਐਮਐਲਏ, ਕੋਈ ਮੰਤਰੀ ਸੰਤਰੀ ਨਹੀਂ, ਕੋਈ ਸੈਂਟਰ ਨਹੀਂ, ਸਿਰਫ ਪੰਜਾਬ ਦੇ ਲੋਕਾਂ ਨੇ ਪੈਸਾ ਇਕੱਠਾ ਕਰਕੇ ਉਹ ਯੂਨੀਵਰਸਿਟੀ ਬਣਾਈ ਸੀ।
ਬਿਲਕੁਲ।
ਤੇ ਅੱਜ ਉੱਠ ਕੇ ਸੈਂਟਰ ਮੋਦੀ ਇਹ ਆਖੇ ਵੀ ਮਾੜਾ ਜਿਹਾ ਹਿੱਸਾ ਮੈਨੂੰ ਵੀ ਦੇ ਦਿਓ, ਠੀਕ ਹੈ, ਤੇਰਾ ਕੀ ਯੋਗਦਾਨ ਹੈ ਯੂਨੀਵਰਸਿਟੀ ਦੇ ਵਿੱਚ? ਅਸੀਂ ਨਹੀਂ ਦਿੰਦੇ ਦੁੰਦੇ ਹੈਗੇ। ਪੁੱਛਦਾ ਵੀ ਨਹੀਂ, ਸਿਆਣਾ ਇੰਨਾ ਸਿੱਧਾ ਨੋਟੀਫਿਕੇਸ਼ਨ ਭੇਜ ਦੂਗਾ, ਆਰਡਰ ਹੀ ਭੇਜਦਾ ਸਿੱਧੇ।
ਬਿਲਕੁਲ।
ਜੇ ਇਹ ਤਾਂ ਸ਼ੁਕਰ ਹੈ ਕਿ ਮੈਂ ਗੱਲ ਕਰ ਰਹੀ ਹਾਂ, ਜੇ ਇਹ ਯੂਨੀਵਰਸਿਟੀ ਬਾਰੇ ਕਿਸੇ ਦੇਸੀ ਜੇ ਬਾਬੇ ਨੂੰ ਪੁੱਛੀ, ਤੈਨੂੰ ਸਵਾਰ ਕੇ ਜਵਾਬ ਦੇਊਗਾ।
ਬਿਲਕੁਲ।
ਸਵਾਰ ਕੇ ਚੰਗੀ ਤਰ੍ਹਾਂ ਤੈਨੂੰ ਤਸੱਲੀ ਨਾਲ ਜਵਾਬ ਦੇਊਗਾ। ਅਸੀਂ ਫਿਰ ਵੀ ਸ਼ਬਦਾਂ ਦੀ ਮਰਿਆਦਾ ਰੱਖਦੇ ਹਾਂ। ਆਪਣਾ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ। ਹੁਣ ਉੱਥੇ ਜਦੋਂ ਵਿਦਿਆਰਥੀਆਂ ਨੂੰ ਪਤਾ ਲੱਗਿਆ ਵੀ ਇਹ ਭਾਈ ਹੁਣ ਚੰਡੀਗੜ੍ਹ ਤੋਂ ਬਾਅਦ ਇੱਕੋ ਇੱਕ ਸਾਡਾ ਹੱਕ ਹੈ।
ਹਾਂਜੀ।
ਅਸੀਂ ਸਾਰੇ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਆਪਦਾ ਮੰਨਦੇ ਹਾਂ ਵੀ ਇਹਦੀ ਵਜ੍ਹਾ ਕਰਕੇ ਸਾਨੂੰ ਮਾੜਾ ਜਿਹਾ ਤਾਂ ਹੈ।
ਗਗਨ, ਸੌਰੀ ਮੈਂ ਤੁਹਾਡੀ ਗੱਲ ਨੂੰ ਟੋਕ ਰਿਹਾ। ਕਈ ਲੋਕ ਨਾ ਇਹ ਕਹਿੰਦੇ ਨੇ ਕਿ ਠੀਕ ਹੈ, ਜੇ ਸੈਂਟਰ ਦਾ ਹੀ ਅਧੀਨਤਾ ਇਹਦੇ ਉੱਤੇ ਥੋੜੀ ਬਹੁਤੀ ਆਊਗੀ ਤਾਂ ਇਹਦੀ ਤਰੱਕੀ ਹੋਊਗੀ, ਠੀਕ ਹੈ, ਵੱਡੇ ਮਾਡਲ ਨੇ ਜਿਹੜੇ ਕਿਆ ਵੱਡੇ ਫੰਡ ਨੇ ਯੂਨੀਵਰਸਿਟੀ ਦੇ ਲਈ ਪਾਸ ਕੀਤੇ ਜਾਣਗੇ, ਕਈ ਲੋਕਾਂ ਦਾ ਇਹ ਕਹਿਣਾ ਹੈ।
ਹਾਂ, ਹੜ੍ਹਾਂ ਵੇਲੇ ਬਹੁਤ ਵੱਡਾ ਫੰਡ ਦੇ ਗਏ ਸੀ ਮੋਦੀ ਸਾਹਿਬ। ਉਦੋਂ ਵੱਧ ਦਾ ਤਾਂ ਸਾਡੇ ਲੋਕਾਂ ਨੇ ਤੁਹਾਡੀ ਸਿਕਿਉਰਿਟੀ ਤੇ ਪੈਸਾ ਲਾਤਾ। ਸਾਡੇ ਪੰਜਾਬ ਨੇ ਤੁਹਾਡੀ ਸਿਕਿਉਰਿਟੀ ਤੇ ਉਦੋਂ ਵੱਧ ਪੈਸਾ ਲਾਤਾ। ਨਾ ਹੀ ਆਉਂਦੇ, ਨਾ ਹੀ ਆਉਂਦੇ, ਕਿਉਂ ਜਨਤਾ ਨੂੰ ਚੱਕਰਾਂ 'ਚ ਪਾਇਆ? ਨਾ ਹੀ ਆਉਂਦੇ ਇਦੋਂ ਤਾਂ ਉਹ ਜਿਹਦੇ ਨਾਲ ਸਾਰੇ ਦੇਸ਼ ਦਾ, ਦੁਨੀਆ ਦਾ ਢਿੱਡ ਭਰਨਾ ਹੈ, ਉਹ ਅੰਨ ਦਾਤਾ ਨੂੰ ਤਾਂ ਇਹਨਾਂ ਨੇ ਕੱਖ ਦਿੱਤਾ ਨਹੀਂ, ਯੂਨੀਵਰਸਿਟੀ ਨੂੰ ਜ਼ਰੂਰ ਦੇ ਦੇਣਗੇ। ਔਰ ਕੀ ਦੇਣਗੇ ਇਹ ਯੂਨੀਵਰਸਿਟੀ ਨੂੰ ਜਿਹੜੇ ਆਪ ਅਨਪੜ੍ਹ ਹੈ? ਕਿਹੜਾ ਇੱਥੇ ਪੜ੍ਹਿਆ ਲਿਖਿਆ? ਕਿਹੜਾ ਪੜ੍ਹਿਆ ਲਿਖਿਆ? ਅੱਧੋਂ ਬਾਹਲੇ, ਮੈਂ ਨਹੀਂ, 75% ਲੀਡਰ ਸਾਡੇ ਅਨਪੜ੍ਹ ਹੈ।
ਉਹ ਇੱਕ ਕਹਾਣੀ ਜੀ ਬਣੀ ਹੈ ਨਾ ਗਧਿਆਂ ਵਾਲੀ, ਇਹਨਾਂ ਤੇ ਬਿਲਕੁਲ ਬਖੂਬ ਢੁਕਦੀ ਆ। ਬਸ ਮਾਡਰਨ ਨੇ, ਬਸ ਮਾਡਰਨ ਨੇ, ਬਸ ਫਰਕ ਇੰਨਾ ਹੈ।
ਬਿਲਕੁਲ।
ਮਹਿੰਗੇ ਕੱਪੜੇ, ਅੱਗੇ ਪਿੱਛੇ ਗੱਡੀਆਂ, ਬੱਤੀਆਂ, ਮੂਹਰੇ ਅਫਸਰ, ਉਹੀ ਬਸ ਪ੍ਰਭਾਵ ਜਿਹਾ ਪਾਉਂਦੇ ਆ। ਇਹਨਾਂ ਦੀ ਅਕਲ ਤੇ ਅੰਧ ਵਿਸ਼ਵਾਸਾਂ ਨਾਲ ਉਹ ਵੀ ਭੈੜੀ ਹੈ।
ਬਿਲਕੁਲ। ਜਦੋਂ ਤੁਸੀਂ ਕੱਲ ਚੰਡੀਗੜ੍ਹ ਗਏ, ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਸੀ ਕਿ ਉੱਥੇ ਨਿਹੰਗ ਸਿੰਘ ਵੀ ਪਹੁੰਚੇ। ਕੱਲ ਨਾ ਅਸੀਂ ਬੈਠੇ ਸੀਗੇ ਤੇ ਇੱਕ ਬੰਦਾ ਕਹਿੰਦਾ ਯੂਨੀਵਰਸਿਟੀ ਤਾਂ ਵਿਦਿਆਰਥੀਆਂ ਦੀ ਆ, ਉੱਥੇ ਕਿਸਾਨਾਂ ਦਾ ਕੀ ਰੋਲ ਹੈ? ਉੱਥੇ ਤਾਂ ਵਿਦਿਆਰਥੀਆਂ ਨੇ ਪ੍ਰਦਰਸ਼ਨ ਕਰਨਾ ਸੀ, ਉੱਥੇ ਨਿਹੰਗ ਸਿੰਘਾਂ ਦਾ ਕੀ ਰੋਲ ਹੈ? ਕਈ ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਸੀਗੇ ਕਿ ਤੁਸੀਂ ਝੰਡੇ ਲਾ ਕੇ, ਘੋੜੇ ਲੈ ਕੇ PU ਵੱਲ ਨੂੰ ਚੱਲ ਪਏ। ਜਦੋਂ ਤੁਸੀਂ ਉੱਥੇ ਜਾ ਕੇ ਇਹ ਮਾਹੌਲ ਦੇਖਿਆ, ਇਹ ਸਾਰੀ ਚੀਜ਼ਾਂ ਨੇ ਤੁਹਾਡੇ ਉੱਤੇ ਕੀ ਅਸਰ ਕੀਤਾ? ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਉਂ ਕਿਸਾਨ ਵੀ ਉਧਰ ਨੂੰ ਤੁਰ ਪਏ, ਉਹ ਨੌਜਵਾਨ ਜਿਹੜੇ ਸ਼ਾਇਦ ਕਦੇ ਉੱਥੇ ਪੜ੍ਹੇ ਵੀ ਨਹੀਂ ਉਹ ਵੀ ਉਧਰ ਨੂੰ ਤੁਰ ਪਏ, ਨਿਹੰਗ ਸਿੰਘ ਆਪਣੇ ਘੋੜੇ ਲੈ ਕੇ ਉਧਰ ਨੂੰ ਤੁਰ ਪਏ?
ਕੀ ਗੱਲ, ਏਕਾ ਭੈੜਾ ਲੱਗਦਾ? ਚੰਗਾ ਨਹੀਂ ਲੱਗਦਾ ਤੁਹਾਨੂੰ ਪੰਜਾਬ ਇੱਕ ਹੋਇਆ? ਚੱਲ ਇਹਨਾਂ ਨੇ ਇਹ ਸਵਾਲ ਕੀਤਾ, ਮੈਂ ਇਹਨਾਂ ਨੂੰ ਸਵਾਲ ਕਰਦੀ ਆ। ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਵਿਦਿਆਰਥੀ ਗੇਟ ਤੇ ਜਿਹੜੇ ਉਸ ਯੂਨੀਵਰਸਿਟੀ ਦੇ ਸਟੂਡੈਂਟ ਸੀ, ਪੁਲਿਸ ਨੇ ਰੋਕੇ। ਉਹ ਕਾਹਦੇ ਲਈ ਰੋਕੇ ਸੀ? ਪੁਲਿਸ ਦਾ ਉੱਥੇ ਕੀ ਕੰਮ ਸੀ ਫਿਰ?
ਬਿਲਕੁਲ।
ਪੁਲਿਸ ਨੇ ਜੇ ਰੋਕਣੇ ਸੀ, ਆਮ ਲੋਕ ਜਿਹੜੇ ਉਹਨਾਂ ਬੱਚਿਆਂ ਦੀ ਸਪੋਰਟ ਵਾਸਤੇ ਆਏ ਸੀ ਉਹਨਾਂ ਨੂੰ ਡੱਕਣਾ ਸੀ, ਡੱਕ ਸਕਦੀ ਸੀ। ਅਸੀਂ ਤੁਹਾਡੀ ਗੱਲ ਨਾਲ ਐਗਰੀ ਹੁੰਦੇ ਆ, ਪਰ ਤੁਸੀਂ ਬੱਚੇ ਕਿਉਂ ਡੱਕੇ? ਪਹਿਲਾਂ ਇਹ ਗੱਲ ਦਾ ਜਵਾਬ ਦਿਓ। ਲੋਕ ਤਾਂ ਬਾਅਦ ਚ ਅੰਦਰ ਵੜੇ ਆ, ਪਹਿਲਾਂ ਤਾਂ ਵਿਦਿਆਰਥੀ ਜਾ ਰਹੇ ਆ। ਤੁਸੀਂ ਵਿਦਿਆਰਥੀਆਂ ਤੋਂ ਅੱਜ ਹੀ ਸਿਰਫ ਇੱਕ ਨੋਟੀਫਿਕੇਸ਼ਨ ਲੈ ਕੇ ਵਾਪਸ ਲੈ ਲਿਆ, ਖੇਡੀ ਜਾਂਦੇ ਹੋ ਖੇਡਾਂ। ਅਰੇ ਉਹ ਵੀ ਨਹੀਂ ਪੂਰਾ ਡਿਕਲੇਅਰ ਹੋਇਆ। ਤੁਸੀਂ ਉੱਥੇ ਭਰੀਆਂ ਜਿਨ੍ਹਾਂ ਨੇ ਫੀਸਾਂ, ਜਿਨ੍ਹਾਂ ਦੇ ਅੰਦਰ ਕੱਪੜੇ ਪਏ ਆ, ਜੇ ਹੋਸਟਲਾਂ 'ਚ ਜਿਹੜੇ ਬੱਚੇ ਰਹਿੰਦੇ ਆ, ਉਹਨਾਂ ਨੂੰ ਤੁਸੀਂ ਅੱਜ ਹੀ ਨਹੀਂ ਵੜਨ ਦੇ ਰਹੇ।
ਤੇ ਉਹ ਤਾਂ ਕਹਿ ਰਹੇ ਸੀਗੇ ਕਿ ਅਸੀਂ ਇਸ ਪ੍ਰਦਰਸ਼ਨ ਦਾ ਹਿੱਸਾ ਹੀ ਨਹੀਂ ਹੈਗੇ, ਸਾਨੂੰ ਸਾਡੇ ਹੋਸਟਲ 'ਚ ਜਾਣ ਦਿਓ। ਉਹਨਾਂ ਨੂੰ ਵੀ ਨਹੀਂ ਜਾਣ ਦਿੱਤਾ ਜਾ ਰਿਹਾ।
ਭਲਾ ਪ੍ਰਦਰਸ਼ਨ ਦਾ ਹਿੱਸਾ ਹੈ, ਭਲਾ ਹੈ ਨਹੀਂ, ਕਿਉਂ ਨਹੀਂ ਵੜਨ ਦਿੱਤੇ? ਪਹਿਲਾਂ ਇਸ ਗੱਲ ਦਾ ਜਵਾਬ ਦਿਓ ਨਾ, ਫਿਰ ਅਸੀਂ ਤੁਹਾਡੀ ਦਾ ਦਿੰਨੇ ਆ। ਅਸੀਂ ਤਾਂ ਕਹਿੰਦੇ ਆ ਵੀ ਸਾਡੇ 'ਚ ਇੱਕ ਐ, ਅਸੀਂ ਤਾਂ ਇਕੱਠੇ ਆਵਾਂਗੇ। ਤੇ ਰਹੀ ਗੱਲ ਕਿਸਾਨਾਂ ਦੀ, ਨਿਹੰਗ ਸਿੰਘਾਂ ਦੀ ਜਾਂ ਹੋਰ ਜਿੰਨੇ ਵੀ ਲੋਕ, ਆਮ ਲੋਕ ਉੱਥੇ ਆਏ ਸੀ, ਜਾਂ ਕੋਈ ਉਸ ਯੂਨੀਵਰਸਿਟੀ ਦਾ ਵਿਦਿਆਰਥੀ ਨਹੀਂ ਵੀ ਸੀ ਤਾਂ ਵੀ, ਮੈਂ ਜਿਹੜੇ ਕਾਲਜ 'ਚ ਪੜ੍ਹੀ ਆ ਉਹ ਕਾਲਜ ਇਸੇ ਯੂਨੀਵਰਸਿਟੀ ਦੇ ਅੰਡਰ ਸੀ। ਸਾਨੂੰ ਡਿਗਰੀ ਇਸੇ ਯੂਨੀਵਰਸਿਟੀ ਤੋਂ ਮਿਲਦੀ ਹੈ, ਅਸੀਂ ਜਾ ਸਕਦੇ ਹਾਂ। ਜੇ ਅੱਜ ਸਾਡੀ ਯੂਨੀਵਰਸਿਟੀ ਦੇ ਉੱਤੇ ਕੋਈ ਝਰੀਟ ਮਾਰਨ ਵੀ ਆਇਆ ਤੇ ਅਸੀਂ ਜਾ ਸਕਦੇ ਹਾਂ, ਤੇ ਸਾਨੂੰ ਮੋਦੀ ਦੀ ਪਰਮਿਸ਼ਨ ਦੀ ਲੋੜ ਨਹੀਂ ਹੈਗੀ। ਤੇ ਰਹੀ ਗੱਲ ਕਿਸਾਨਾਂ ਦੀ, ਕਿਸਾਨਾਂ ਦੇ ਬੱਚੇ ਵੀ ਇੱਥੇ ਪੜ੍ਹਦੇ ਆ। ਜੇ ਕੋਈ ਮਜ਼ਦੂਰ ਆਇਆ, ਉਹਨਾਂ ਦੇ ਬੱਚੇ ਵੀ ਇੱਥੇ ਪੜ੍ਹਦੇ ਆ। ਨਿਹੰਗ ਸਿੰਘਾਂ ਦੇ ਬੱਚੇ ਵੀ ਇੱਥੇ ਪੜ੍ਹਦੇ ਆ। ਕਿੰਨੀਆਂ ਹਸਤੀਆਂ ਇਹਨਾਂ ਨੇ ਦਿੱਤੀਆਂ। ਜੇ ਕੋਈ ਕਲਾਕਾਰ ਆਇਆ, ਜੇ ਕੋਈ ਸਮਾਜ ਸੇਵੀ ਆਇਆ, ਉਹ ਵੀ ਇਸੇ ਯੂਨੀਵਰਸਿਟੀ ਦੀ ਦੇਣ ਹੈ। ਬਥੇਰੇ ਲੋਕ ਇਸ ਯੂਨੀਵਰਸਿਟੀ ਨਾਲ ਜੁੜੇ ਆ ਜਾਂ ਜਿਹੜੇ ਨਹੀਂ ਵੀ ਜੁੜੇ। ਕੱਲ ਨੂੰ ਸਾਡੇ ਬੱਚਿਆਂ ਨੇ ਨਹੀਂ ਪੜ੍ਹਨਾ? ਜੇ ਸਾਡਾ ਬੱਚਾ ਵਿਦੇਸ਼ ਨਹੀਂ ਜਾਊਗਾ, ਕੀ ਅਸੀਂ ਉਹਨੂੰ ਯੂਨੀਵਰਸਿਟੀ 'ਚ ਨਹੀਂ ਪੜ੍ਹਾ ਸਕਦੇ? ਅਸੀਂ ਆਪਦੇ ਬੱਚਿਆਂ ਦੇ ਭਵਿੱਖ ਲਈ ਲੜੇ ਆ।
ਭਲਾ ਸਾਡੇ ਬੱਚੇ ਦੁਨੀਆ 'ਚ ਹੈ, ਛੋਟੇ ਹੈ, ਨਹੀਂ ਹੈ, ਉਹ ਇੱਕ ਅਲੱਗ ਮੈਟਰ ਆ, ਪਰ ਅਸੀਂ ਅੱਜ ਨਹੀਂ ਲੜਾਂਗੇ ਤਾਂ ਫਿਰ ਅਸੀਂ ਜਿੱਦੇ ਸਾਡਾ ਬੱਚਾ ਗੱਭਰੂ ਹੋ ਕੇ ਇਸ ਯੂਨੀਵਰਸਿਟੀ 'ਚ ਵੜਨ ਆਊਗਾ, ਉਹਦੇ ਅਸੀਂ ਇਕੱਲਾ ਇਕੱਲਾ ਬੰਦਾ ਉਠਾਉਂਗੇ? ਤੁਸੀਂ ਤਾਂ ਕਹਿੰਦੇ ਹੀ ਹੋ ਵੀ ਇਕੱਲਾ ਇਕੱਲਾ ਆਵੇ ਤੇ ਅਸੀਂ ਚੱਕ ਕੇ ਬੱਸਾਂ ਭਰ ਕੇ ਲੈ ਜਾਈਏ। ਕੱਲ ਜਿਹੜੇ ਵਿਦਿਆਰਥੀ ਉੱਥੋਂ ਅਰੈਸਟ ਕਰਕੇ ਦੋ ਬੱਸਾਂ ਭਰ ਕੇ ਲੈ ਕੇ ਗਏ, ਉਹ ਕਿਹਦੇ ਇਸ਼ਾਰੇ ਤੇ ਲੈ ਕੇ ਗਏ? ਉਹਨਾਂ ਕੋਲ ਨਾ ਕੋਈ ਅਸਲਾ, ਨਾ ਕੋਈ ਅੰਦਰ ਲੜਾਈ, ਨਾ ਕੋਈ ਗਾਲੀ, ਨਾ ਕੋਈ ਗਲੋਚ। ਸ਼ਾਂਤਮਈ ਤਰੀਕੇ ਨਾਲ ਅੰਦਰ ਪ੍ਰੋਟੈਸਟ ਹੋ ਰਿਹਾ, ਜੋ ਕਿ ਤੁਹਾਡਾ ਸੰਵਿਧਾਨ ਕਹਿੰਦਾ ਵੀ ਤੁਸੀਂ ਆਪਦੀ ਗੱਲ ਰੱਖ ਸਕਦੇ ਹੋ। ਫਿਰ ਵੀ ਤੁਸੀਂ ਸਾਡੇ ਬੱਚਿਆਂ ਨੂੰ ਬੱਸਾਂ ਭਰ ਭਰ ਕੇ ਕਿਸ ਖੁਸ਼ੀ 'ਚ ਲੈ ਕੇ ਗਏ ਸੀ?
ਬਿਲਕੁਲ।
ਕਿਹੜੇ ਦੀ ਬਰਾਤ ਲੈ ਕੇ ਗਏ ਸੀ ਉਹਨਾਂ ਨੂੰ? ਇਹ ਕਿਹਨੇ ਆਖਿਆ ਸੀ ਤੁਹਾਨੂੰ ਵੀ ਬੱਚਿਆਂ ਨੂੰ ਡਰਾ ਰਹੇ ਸੀ ਤੁਸੀਂ ਉੱਥੇ ਤਾਂ ਕਿ ਉਹਨਾਂ ਨਾਲ ਜੁੜਨ ਨਾ? ਮੈਂ ਹੁਣ ਤੱਕ ਬਹੁਤ ਪ੍ਰੋਟੈਸਟ ਵੇਖੇ ਆ, ਇੰਨਾ ਸੋਹਣਾ ਪੜ੍ਹੇ ਲਿਖੇ ਜਵਾਕਾਂ ਨੇ ਜਿਹੜਾ ਉੱਥੇ ਪ੍ਰੋਗਰਾਮ ਬਣਾਇਆ, ਇਹੋ ਜਿਹਾ ਮੈਂ ਕਦੇ ਨਹੀਂ ਵੇਖਿਆ। ਇੰਨੀ ਸਮਝਦਾਰੀ ਨਾਲ ਚੱਲ ਰਹੇ ਆ ਉਹ ਬੱਚੇ, ਉਹਨਾਂ ਦੀਆਂ ਸਪੀਚਾਂ, ਉਹਨਾਂ ਦੀਆਂ ਗੱਲਾਂ। ਮੈਂ ਕਹਿੰਦੀ ਆ ਮੁੰਡੇ ਸਾਡੇ ਪੰਜਾਬ ਦੇ ਗੱਭਰੂ ਨੌਜਵਾਨ ਤਾਂ ਬਹੁਤ ਬਾਅਦ ਦੀ ਗੱਲ ਹੈ।
ਗਗਨ, ਉਹਨਾਂ ਦੇ ਮੂੰਹ ਤੇ ਇਹ ਚਪੇੜ ਕਹਿ ਸਕਦੇ ਆਪਾਂ ਜਿਹੜੇ ਕਹਿੰਦੇ ਨੇ ਕਿ ਪੰਜਾਬ ਦੀ ਨੌਜਵਾਨੀ ਤਾਂ ਨਸ਼ੇੜੀ ਹੋ ਗਈ, ਇਹ ਤਾਂ ਆਵਾਰਾ ਨੇ, ਇਹ ਤਾਂ ਗੇੜੀਆਂ ਮਾਰਦੇ ਨੇ, ਇਹ ਤਾਂ ਵਿਹਲੇ ਨੇ, ਇਹ ਤਾਂ ਵਿਦੇਸ਼ਾਂ ਨੂੰ ਜਾਣਾ ਚਾਹੁੰਦੇ ਨੇ। ਉਸ PU ਦੇ ਵਿੱਚ ਜਾ ਕੇ ਪਤਾ ਲੱਗਦਾ ਕਿ ਕਿਸ ਲੈਵਲ ਦਾ ਦਿਮਾਗ ਸਾਡੇ ਬੱਚਿਆਂ ਦੇ ਕੋਲ ਹੈ। ਉਹ ਤਾਂ ਤੁਸੀਂ ਸਾਡੇ ਨਾਲ ਕਰਦੇ ਹੀ ਵਿਤਕਰਾ ਹੋ ਕਿ ਆਪਾਂ ਕਹਿ ਤੇ ਦਿੰਦੇ ਆ ਹਨਾ, ਨੋਰਮਲ ਜਿਹੀ ਗੱਲ ਆ ਕਿ ਤੁਹਾਡੇ ਬੱਚੇ ਵੱਡੇ ਵੱਡੇ ਅਹੁਦਿਆਂ ਤੇ ਨਹੀਂ ਹੈਗੇ, ਤੁਹਾਡੇ ਬੱਚੇ ਪੁਲਿਸ 'ਚ ਵੱਡੇ ਅਹੁਦਿਆਂ ਤੇ ਨਹੀਂ ਹੈਗੇ। ਜੇ ਉਹਨਾਂ ਨੂੰ ਤੁਸੀਂ ਮੌਕਾ ਦਿਓਗੇ, ਜੇ ਉਹਨਾਂ ਦੇ ਹੱਕ ਤੁਸੀਂ ਦਿਓਗੇ ਤਾਂ ਤਾਂ ਹੋ ਜਾਣਗੇ। ਜਦੋਂ ਤੁਸੀਂ ਰੱਖਣਾ ਹੀ ਦੂਜੇ ਨੰਬਰ ਤੇ ਤੇ ਫਿਰ ਉਹਨਾਂ ਨੇ ਕੀ ਜਾਣਾ?
ਇਹ ਤਾਂ 5-500 ਦੇ ਕਈ ਕਾਫਲੇ ਸੀ, ਅਸੀਂ ਤਾਂ ਦੋ ਸੀ ਜਦੋਂ, ਉਦੋਂ ਨਹੀਂ ਮੁੱਕੇ। ਅਸੀਂ ਤਾਂ ਜਦੋਂ ਦੋ ਸੀ ਨਾ, ਉਦੋਂ ਨਹੀਂ ਮੁੱਕੇ। ਸਾਡਾ ਇਤਿਹਾਸ ਪੜ੍ਹ ਲਓ, ਤੁਹਾਨੂੰ ਪਤਾ ਲੱਗ ਜੂਗਾ। ਸਾਨੂੰ ਜਮਾਂ ਵੀ ਖਤਮ ਕਰ ਦੋਗੇ ਨਾ, ਅਸੀਂ ਫਿਰ ਵੀ ਨਹੀਂ ਮੁੱਕਦੇ। ਪਤਾ ਨਹੀਂ ਅਸੀਂ ਕਿਸ ਮਿੱਟੀ ਦੇ ਬਣੇ ਆ, ਜਾਂ ਪਤਾ ਨਹੀਂ ਜਿਵੇਂ ਕਹਿੰਦੇ ਨਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਅਸੀਂ ਉਹ ਆ।
ਬਿਲਕੁਲ। ਗਗਨ, ਕੱਲ ਇੱਕ ਕੁੜੀ ਦੀ ਵੀਡੀਓ ਵਾਇਰਲ ਹੋਈ, ਤੁਸੀਂ ਦੇਖੀ ਹੋਊਗੀ ਉਹ, ਪਰ ਜਿਸ ਤਰੀਕੇ ਦੇ ਨਾਲ ਉਹ ਸ਼ਾਂਤਮਈ ਤਰੀਕੇ ਨਾਲ ਹੀ ਅੰਦਰ ਜਾਣਾ ਚਾਹੁੰਦੀ ਸੀ, ਉਹਨੇ ਆਈਡੀ ਕਾਰਡ ਵੀ ਦਿਖਾਇਆ, ਪਰ ਫਿਰ ਵੀ ਪੁਲਿਸ ਉਹਨੂੰ ਅੰਦਰ ਨਹੀਂ ਜਾਣ ਦਿੰਦੀ, ਉਹਦੇ ਨਾਲ ਧੱਕਾ ਮੁੱਕੀ ਕਰਦੇ ਤੇ ਕੁੜੀ ਦੇ ਸ਼ਬਦ ਨਿਕਲਦੇ ਨੇ ਕਿ ਜੇ ਤੁਸੀਂ ਫਿਰ ਦੁਬਾਰਾ ਇਹ ਹਰਕਤ ਕੀਤੀ ਤਾਂ ਫਿਰ ਤੁਸੀਂ ਆਪਣਾ ਹਿਸਾਬ ਲਾ ਲਿਓ।
ਮੇਰੀ ਬਾਂਹ ਛੱਡ।
ਬੜੇ ਲੋਕ ਉਸ ਕੁੜੀ ਦਾ ਜਿਗਰਾ ਦੇਖ ਕੇ ਹੈਰਾਨ ਨੇ ਯਾਰ, ਛੋਟੀ ਜਿਹੀ ਉਮਰ ਦੀ ਕੁੜੀ, ਕਿਉਂਕਿ ਜੇ ਹੋਰ ਜਿਹਾ ਕੋਈ ਬੱਚਾ ਹੁੰਦਾ ਉਹ ਤੇ ਡਰ ਜਾਂਦਾ, ਕਿਉਂਕਿ ਪੁਲਿਸ ਨੂੰ ਦੇਖ ਕੇ ਤਾਂ ਵੈਸੇ ਹੀ ਬੱਚਾ ਡਰ ਜਾਂਦਾ ਯਾਰ ਕਿ ਪੁਲਿਸ ਹੈ, ਪਰ ਉਹ ਨਹੀਂ ਡਰੀ, ਉਹ ਕਹਿੰਦੀ ਆਪਣਾ ਹਿਸਾਬ ਲਾ ਲਿਓ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਉਹ ਕੁੜੀ ਅੱਜ ਵੀ ਚਰਚਾ ਹੋ ਰਹੀ ਹੈ ਉਸ ਕੁੜੀ ਦੀ ਸੋਸ਼ਲ ਮੀਡੀਆ ਤੇ?
ਕਾਨੂੰਨ ਨੂੰ ਛਿੱਕੇ ਤੇ ਟੰਗਿਆ ਹੋਇਆ ਸੀ ਉਹਨਾਂ ਨੇ, ਸਿੱਧੀ ਜਿਹੀ ਗੱਲ ਆ। ਯੂਨੀਵਰਸਿਟੀ ਦੇ ਅੰਦਰ ਵਿਦਿਆਰਥੀ ਤਾਂ ਜਾ ਹੀ ਸਕਦਾ ਨਾ, ਜਾ ਹੀ ਸਕਦਾ। ਜਾਣਾ ਤਾਂ ਅਸੀਂ ਵੀ ਸੀ, ਜਾ ਤਾਂ ਅਸੀਂ ਵੀ ਸਕਦੇ ਹਾਂ, ਅਸੀਂ ਪੰਜਾਬ ਦੇ ਮੀਡੀਆ ਚ ਆਉਂਦੇ ਹਾਂ, ਪਰ ਤੁਸੀਂ ਫਿਰ ਰੂਲਾਂ ਦੇ ਐਡੀ ਲੰਮੀ ਲਿਸਟ ਕੱਢ ਕੇ ਰੱਖ ਲੈਂਦੇ ਹੁੰਦੇ ਹੋ, ਮੀਡੀਆ ਨੂੰ ਵੀ ਨਹੀਂ ਅੰਦਰ ਜਾਣ ਦੇ ਰਹੇ ਸੀ ਉਹ ਕੱਲ। ਉਹ ਕੁੜੀ ਦੇ ਜਿਗਰੇ ਨੂੰ ਸਲਾਮ ਆ, ਤੇ ਅਸਲ ਦੇ ਵਿੱਚ ਪੰਜਾਬ ਦੀਆਂ ਕੁੜੀਆਂ ਇਹੀ ਨੇ, ਠੀਕ ਹੈ, ਜਿਹੜੀਆਂ ਹੋਰ ਰੀਲਾਂ ਤੇ ਨੱਚਦੀਆਂ ਟੱਪਦੀਆਂ ਨੇ, ਉਹ ਪੰਜਾਬ ਦੀਆਂ ਨਹੀਂ ਹੈਗੀਆਂ, ਉਹ ਤੇ ਬਾਹਰੋਂ ਆ ਕੇ ਪੰਜਾਬ 'ਚ ਰਹਿ ਰਹੀਆਂ, ਠੀਕ ਹੈ। ਉਹ ਤਾਂ ਬਹਿਰੂਪਣੀਆਂ ਇਹਨਾਂ ਵਰਗੀਆਂ ਜਿਵੇਂ ਮੈਂ ਕਹਿੰਦੀ ਹੁੰਨੀ ਆ ਉਹ ਨੇ, ਪਰ ਅਸਲ ਦੇ ਵਿੱਚ ਪੰਜਾਬ ਦੀਆਂ ਕੁੜੀਆਂ ਇਹੋ ਜਿਹੀਆਂ ਹੀ ਨੇ।
ਇਹ ਇਦਾਂ ਹੀ ਕਰਦੀਆਂ ਨੇ, ਠੀਕ ਹੈ। ਤੇ ਉਹ ਇਹ ਵੀ ਕਹਿੰਦੀ ਹੈ, ਕਹਿੰਦੀ ਜੇ 2 ਮਿੰਟ ਹੋਰ ਉੱਥੇ ਉਹ ਗੇਟ ਨਾ ਨਾ ਖੋਲਦੇ, ਮੈਂ ਚਪੇੜ ਜੜ ਦੇਣੀ ਸੀ। ਕਹਿੰਦੀ ਸਾਡੇ ਤਾਂ ਚਪੇੜਾਂ ਟ੍ਰੈਂਡ ਆ, ਠੀਕ ਹੈ। ਤੇ ਉਹਨਾਂ ਨੂੰ ਪਤਾ ਸੀ ਵੀ ਇਹਦਾ ਜਾਣਾ ਕੁਛ ਨਹੀਂ, ਸਾਡਾ ਰਹਿਣਾ ਕੁਛ ਨਹੀਂ, ਠੀਕ ਹੈ ਨਾ। ਤਾਂ ਉਹ ਤਾਂ ਇੱਕ ਦੇਖੋ ਡਿਸਟੈਂਸ ਕਿੰਨਾ ਹੈ ਇੱਕ ਨੰਬਰ ਗੇਟ ਦਾ ਤੇ 2 ਨੰਬਰ ਗੇਟ ਦਾ। 2 ਤੇ ਜਾਓ, 1 ਤੇ ਚੱਲ ਜਾਓ, ਇੱਕ ਵਾਲੇ ਕੋਲ ਜਾਓ, 2 ਤੇ ਚੱਲ ਜਾਓ। ਯਾਰ ਭਕਾਏ ਰੱਖੇ ਹੋਏ ਆ ਉਹ। ਫੀਸ ਭਰ ਕੇ ਉਹਨਾਂ ਨੇ ਆਹੀ ਗਧੀ ਗੇੜੇ ਪੈਣਾ, ਆਹੀ ਗਧੀ ਗੇੜੇ ਪਾਈ ਰੱਖਣਾ ਉਹਨਾਂ ਨੂੰ। ਸਾਡੀ ਯੂਨੀਵਰਸਿਟੀ, ਸਾਡਾ ਚੰਡੀਗੜ੍ਹ, ਸਾਡਾ ਇਹਦੇ ਤੇ ਹੱਕ, ਤੇ ਖਾਕੀ ਨਿੱਕਰਾਂ ਵਾਲੇ ਕੌਣ ਹੁੰਦੇ ਆ?
ਉਹ ਕਹਿੰਦੇ ਮਤਲਬ ਕਈ ਲੋਕ ਇਹ ਵੀ ਸਵਾਲ ਕਰ ਰਹੇ ਨੇ, ਜਿਵੇਂ ਪੁੱਛਿਆ ਗਿਆ ਕਿ ਤੁਹਾਨੂੰ ਡਰ ਕਿਸ ਚੀਜ਼ ਦਾ ਹੈ, ਉਹ ਕਹਿੰਦੇ ਪਹਿਲੀ ਗੱਲ ਤਾਂ ਇਹ ਹੈ ਕਿ ਸਾਡੀਆਂ ਪੜ੍ਹਾਈਆਂ ਮਹਿੰਗੀਆਂ ਕਰ ਦੇਣਗੇ ਇਹ, ਜਦੋਂ ਉਹਨਾਂ ਦੇ ਅੰਦਰ ਇਹ ਯੂਨੀਵਰਸਿਟੀ ਆ ਗਈ। ਅੱਜ 3 ਤੋਂ ਲੈ ਕੇ 5000 ਦੇ ਵਿੱਚ ਇੱਕ ਚੰਗੀ ਡਿਗਰੀ ਬੱਚਾ ਕਰ ਲੈਂਦਾ ਹੈ। ਉਸ ਤੋਂ ਬਾਅਦ ਉਹ ਕਹਿੰਦੇ ਨਹੀਂ, ਸਾਡਾ ਇਤਿਹਾਸ ਬਦਲਿਆ ਜਾਊਗਾ, ਸਾਡੇ ਪੰਜਾਬ ਦੀਆਂ ਜੜ੍ਹਾਂ ਇਸ ਯੂਨੀਵਰਸਿਟੀ ਦੇ ਵਿੱਚ ਨੇ, ਹਨਾ, ਜਿਹੜਾ ਕਿਤਾਬਾਂ ਦੇ ਵਿੱਚ ਸਾਡੇ ਪੰਜਾਬ ਦਾ ਇਤਿਹਾਸ ਲਿਖਿਆ ਗਿਆ ਉਹ ਬਦਲਣ ਦੀ ਕੋਸ਼ਿਸ਼ ਕਰਨਗੇ। ਤੁਹਾਨੂੰ ਲੱਗਦਾ ਕਿ ਇਹ ਸਾਰੀ ਚੀਜ਼ਾਂ ਹੋ ਸਕਦੀਆਂ ਨੇ?
ਮੋਦੀ ਦਾ ਆਪਦਾ ਘਰ ਹੋਊਗਾ, ਹੋਰ ਵੀ ਲੀਡਰਾਂ ਦੇ ਹੈਗੇ ਆ। ਤੂੰ ਮੈਂ ਉੱਥੇ ਜਾ ਕੇ ਉਹ 'ਚ ਹਿੱਸਾ ਮੰਗੀਏ ਹੈ, ਜਾਂ ਉਹਨਾਂ ਦੇ ਤਰੀਕੇ ਨਾਲ ਜਿਵੇਂ ਉਹ ਰਹਿ ਰਹੇ ਆ। ਯਾਰ ਬਾਹਲੀ ਵੱਡੀ ਗੱਲ ਨਹੀਂ ਬਾਈ, ਮੈਂ ਤੈਨੂੰ ਮੋਟੀ ਜੀ ਗੱਲ ਸਮਝਾਉਣੀ ਹੈ। ਆਹ ਜੁੱਤੀ ਹੈ ਮੇਰੀ, ਇਹਦੇ ਪੈਰਾਂ ਨਾਲ ਮਾੜੀ ਜੀ ਮਿੱਟੀ ਲੈ ਕੇ ਵੀ ਮੈਂ ਉਹਨਾਂ ਦੇ ਘਰ ਦੇ ਅੰਦਰ ਐਂਟਰ ਹੋ ਜਾ ਤੇ ਇਹਨਾਂ ਦੀ ਸਿਕਿਉਰਿਟੀ ਦਾ ਕੋਈ ਹਾਲ ਨਹੀਂ ਰਹਿਣਾ। ਉਹ ਤਾਂ ਸਾਡੇ ਦਿਲ ਆ ਜਿਹੜੇ ਅਸੀਂ ਤੁਹਾਨੂੰ ਵੇਖ ਲੈਂਦੇ ਆ, ਬਰਦਾਸ਼ਤ ਕਰਦੇ ਆ। ਤੇ ਜੇ ਤੁਸੀਂ ਜਾ ਕੇ ਮੈਂ ਉਹਨਾਂ ਨੂੰ ਆਖਾਂ ਵੀ ਤੁਹਾਡੇ ਮੋਦੀ ਸਾਹਿਬ ਤੁਹਾਡੇ ਘਰ ਦੇ ਵਿੱਚੋਂ ਹੱਕ ਦਿਓ, ਹਿੱਸਾ ਦਿਓ ਮੈਨੂੰ, ਦੇ ਦੂਗਾ?
ਨਹੀਂ ਦੇ ਸਕਦਾ।
ਜੇ ਤਾਂ ਦੇ ਦੂਗਾ ਫਿਰ ਤਾਂ ਆ ਜਾਏ ਯੂਨੀਵਰਸਿਟੀ, ਕਰ ਲੈਂਦੇ ਆ ਗੱਲ। ਤੇ ਜੇ ਉਹ ਆਪਦੇ ਘਰ ਦੇ ਵਿੱਚੋਂ ਹਿੱਸਾ ਨਹੀਂ ਦੇ ਸਕਦਾ ਤਾਂ ਯੂਨੀਵਰਸਿਟੀ ਵੀ ਸਾਡਾ ਘਰ ਹੈ, ਅਸੀਂ ਵੀ ਹਿੱਸਾ ਨਹੀਂ ਦਿੰਦੇ। ਯਾਰ ਸਾਡੀ ਚੀਜ਼ ਆ, ਸਾਡੀ ਮਰਜ਼ੀ ਆ, ਮਾਲਕ ਦੀ ਮਰਜ਼ੀ ਹੁੰਦੀ ਹੈ। ਜਿੰਨੀਆਂ ਜ਼ਮੀਨਾਂ, ਜਿਹਦਾ ਜਿਹਦਾ ਘਰ ਹੈ, ਹਰੇਕ ਚੀਜ਼, ਮਤਲਬ ਇੱਕ ਇੱਕ ਚੀਜ਼, ਠੀਕ ਹੈ, ਇੱਕ ਰੁਮਾਲ ਤੇ ਵੀ ਬੰਦੇ ਦਾ ਹੱਕ ਹੁੰਦਾ ਹੈ, ਤਾਂ ਫਿਰ ਵੀ ਜ਼ਮੀਨ ਤੇ ਬਣੀ ਹੋਈ ਯੂਨੀਵਰਸਿਟੀ ਆ, ਸਾਡੇ ਬੱਚਿਆਂ ਦਾ ਭਵਿੱਖ ਆ, ਅਸੀਂ ਕਿਵੇਂ ਦੇ ਦਾਂਗੇ? ਸਾਡੀ ਮਰਜ਼ੀ, ਅਸੀਂ ਮਾਲਕ ਆ, ਮਾਲਕ ਨੂੰ ਪੁੱਛੋਗੇ ਨਹੀਂ।
ਉਹ ਕਹਿੰਦੇ ਤੁਸੀਂ ਨਿੱਜੀ ਕਿਵੇਂ ਕਹਿ ਸਕਦੇ ਹੋ ਉਹਨੂੰ? ਪੰਜਾਬ ਦੀ ਨਿੱਜੀ ਕਿਵੇਂ ਹੋਈ ਹੈ?
ਤੇ ਹੋਰ ਮੋਦੀ ਸਾਹਿਬ ਕਿਹਨੇ ਪੈਸੇ ਭੇਜੇ ਸੀ? ਕਿਹਨੇ ਪੈਸੇ ਭੇਜੇ ਸੀ? ਅਸੀਂ ਪੈਸੇ ਦਿੱਤੇ ਆ, ਸਾਡੇ ਬਜ਼ੁਰਗਾਂ ਨੇ ਦਿੱਤੇ ਆ, ਸਾਡੇ ਬਜ਼ੁਰਗਾਂ ਨੇ ਬਣਾਈ ਆ, ਸਾਡੀ ਹੋਈ ਆ। ਤੁਸੀਂ ਸਾਬਿਤ ਕਰ ਦਿਓ ਵੀ ਸਾਡੀ ਹੈ ਨਹੀਂ, ਫਿਰ ਗੱਲ ਕਰਾਂਗੇ, ਫਿਰ ਗੱਲ ਕਰਾਂਗੇ।
ਬਿਲਕੁਲ।
ਇਹ ਕੀ ਗੱਲ ਹੋਈ? ਰਹੀ ਗੱਲ, ਮਤਲਬ ਤੁਸੀਂ ਕਹਿੰਦੇ ਹੋ ਵੀ ਆ ਜੇ ਇਹਨਾਂ ਨੇ ਬਦਲਣਾ ਨਾ ਹੁੰਦਾ, ਜੇ ਇਹਨਾਂ ਨੇ ਬਦਲਣਾ ਨਾ ਹੁੰਦਾ ਫਿਰ ਇਹ ਯੂਨੀਵਰਸਿਟੀ ਦੇ ਉੱਤੇ ਲਾਗੂ ਹੀ ਨਾ ਕਰਦੇ, ਇਹੋ ਜਿਹੀਆਂ ਚੀਜ਼ਾਂ, ਨੋਟੀਫਿਕੇਸ਼ਨਾਂ ਲਾਗੂ ਹੀ ਨਾ ਕਰਦੇ। ਕਿਉਂ ਕੱਢੀਆਂ ਨੇ ਇਹ? ਪਤਾ ਹੀ ਹੈ ਸਾਡੇ ਐਡੇ ਐਡੇ ਇਤਿਹਾਸ। ਅੱਛਾ, ਸਾਰਿਆਂ ਬਾਰੇ ਜਿਹੜੇ 47 ਤੋਂ ਬਾਅਦ ਜਿੰਨੇ ਵੀ ਇਹਨਾਂ ਦੇ ਸੀ, ਸਾਰਿਆਂ ਬਾਰੇ ਕਿਤਾਬਾਂ ਦੇ ਵਿੱਚ ਲਿਖਿਆ। ਸਾਡੇ ਜਿਹੜੇ 47 ਤੋਂ ਪਹਿਲਾਂ ਵੀ ਗੁਰੂ ਹੋਏ ਆ, ਸਿੱਖ ਹੋਏ ਆ, ਜਾਂ 47 ਤੋਂ ਬਾਅਦ ਵੀ ਸਾਡੇ ਜਿਹੜੇ ਬੰਦਿਆਂ ਨੇ ਯੋਗਦਾਨ ਪਾਇਆ, ਉਹਨਾਂ ਦਾ ਨਾਮੋ ਨਿਸ਼ਾਨ ਨਹੀਂ। ਕੀ ਗੱਲ ਬਈ, ਇਹ ਵਿਤਕਰਾ ਕਿਉਂ? ਉਹ ਲੂਸੀ ਗਰੇ ਤਾਂ ਲਿਖ ਲੈਂਦੇ ਆ, ਪਤਾ ਨਹੀਂ ਕਿੱਥੋਂ ਦੀ ਹੈ, ਕਿਤਾਬਾਂ 'ਚ ਲੂਸੀ ਗਰੇ ਤਾਂ ਲਿਖ ਲੈਂਦੇ ਆ, ਸਾਡੇ ਸਾਹਿਬਜ਼ਾਦਿਆਂ ਬਾਰੇ ਕਿਉਂ ਨਹੀਂ ਲਿਖਦੇ?
ਬਿਲਕੁਲ।
ਕਿਉਂ ਨਹੀਂ ਲਿਖਦੇ? ਸੈਂਟਰ ਤੋਂ ਹੀ ਆਉਂਦਾ ਸਾਰਾ ਕੁਝ, ਉਹ ਕਿਉਂ ਨਹੀਂ ਲਿਖਦੇ? ਕੀ ਗੱਲ, ਸਾਹਿਬਜ਼ਾਦਿਆਂ ਦੀ ਕੁਰਬਾਨੀ ਛੋਟੀ ਆ? ਛੋਟੀ ਲੱਗਦੀ ਇਹਨਾਂ ਨੂੰ? ਸਾਨੂੰ ਆਹੀ ਸਮੱਸਿਆ ਆ।
ਬਿਲਕੁਲ।
ਅਜੇ ਤਾਂ ਮਾੜਾ ਜਿਹਾ, ਮਾੜਾ ਜਿਹਾ, ਮਤਲਬ ਬਾਹਲਾ ਨਹੀਂ ਜਮਾ, ਮਤਲਬ 2% ਹੀ ਅਸੀਂ, ਸਾਨੂੰ ਤਾਂ ਵੈਸੇ ਵੀ ਇਹ 2% ਹੀ ਕਹਿੰਦੇ ਆ, 2% ਹੀ ਸਾਡੇ ਡੰਡੇ ਦਾ ਡਰ ਹੈ ਇਹਨਾਂ ਨੂੰ। ਤੇ ਜੇ 100% ਹੀ ਇਹਨਾਂ ਦਾ ਕੰਮ ਹੋ ਗਿਆ, ਫਿਰ ਸਾਡੀ ਕੀ ਹਾਲਤ ਕਰਨਗੇ?
ਬਿਲਕੁਲ।
ਜੋ ਜੀ ਕਰੂਗਾ ਪੜਾਉਣਗੇ, ਤਾਂ ਆਰਐਸਐਸ ਦੇ ਗੁਣ ਗਾਉਣਗੇ, ਇਹ ਤਾਂ ਭਾਜਪਾ ਨੂੰ ਰੱਬ ਬਣਾਉਣਗੇ, ਇਹ ਤਾਂ ਕਹਿਣਗੇ ਇਕੱਲੀ ਭਾਜਪਾ ਨੇ ਦੇਸ਼ ਆਜ਼ਾਦ ਕਰਾਇਆ, ਕਹਿਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ।
ਤੇ ਨਾਲੇ ਇਸ ਗੱਲ ਦੇ ਵਿੱਚ ਵੀ ਕੋਈ ਦੋ ਰਾਏ ਹੈ ਨਹੀਂ ਗਗਨ ਕਿ PU ਕਰਕੇ ਹੀ ਅਸੀਂ ਕਿਤੇ ਨਾ ਕਿਤੇ ਚੰਡੀਗੜ੍ਹ ਦੇ ਉੱਤੇ ਆਪਣਾ ਹੱਕ ਅੱਜ ਵੀ ਅਸੀਂ ਜਮਾਉਂਦੇ ਹਾਂ, ਕਿਉਂਕਿ ਚੰਡੀਗੜ੍ਹ ਦੇ ਵਿੱਚ ਸਾਡੀ ਪੰਜਾਬ ਯੂਨੀਵਰਸਿਟੀ ਹੈ। ਇਹ ਸੈਂਟਰ ਆਪਣੇ ਅੰਡਰ ਉਸ PU ਨੂੰ ਲੈ ਕੇ ਹੈ ਨਾ ਬਿਲਕੁਲ ਪੰਜਾਬ ਤੋਂ ਅਲੱਗ ਕਰਨਾ ਚਾਹੁੰਦੀ ਹੈ ਚੰਡੀਗੜ੍ਹ ਨੂੰ।
ਸਾਡਾ ਹੀ ਹੈ ਚੰਡੀਗੜ੍ਹ ਵੀ। ਹਿਮਾਚਲ ਵਾਲਿਆਂ ਨੇ ਆਪਦੀ ਰਾਜਧਾਨੀ ਅੱਡ ਲੈ ਲਈ, ਹਰਿਆਣੇ ਵਾਲਿਆਂ ਨੇ ਅੱਡ ਬਣਾ ਲਈ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਤੇ ਸਾਡੀ ਰਾਜਧਾਨੀ 'ਚ ਸਾਨੂੰ ਹੀ ਪੈਰ ਨਹੀਂ ਧਰਨ ਦਿੰਦੇ।
ਬਿਲਕੁਲ।
ਇਹ ਕਿੱਥੋਂ ਦਾ ਨਿਆਂ ਆ? ਇਹ ਕਿੱਥੋਂ ਦਾ ਕਾਨੂੰਨ ਹੈ? ਤੇ ਸਾਡੀ ਸੂਬਾ ਸਰਕਾਰ ਗੂੰਗੀ ਬਣੀ ਬੈਠੀ ਹੈ। ਉਹ ਇਹਨਾਂ ਤੋਂ ਚੁਟਕਲੇ ਸੁਣ ਲਓ, ਮਾਂ ਦੇ ਪੁੱਤ ਮਜਾਲ ਹੈ ਕਿਤੇ ਲੜੀ ਟੁੱਟਣ ਦੇ ਦੇਣ, ਦੇ ਚੁਟਕਲੇ ਦੇ ਚੁਟਕਲਾ, ਇੱਕ ਦੂਜੇ ਤੇ ਹੀ ਦੱਬੀ ਤੁਰੇ ਆਉਂਦੇ ਆ।
ਆਏ ਤਾਂ ਦੋ MLA ਗਏ ਸੀਗੇ।
ਮੈਨੂੰ ਨਹੀਂ ਲੱਗਦਾ ਵੀ ਇਹ ਸਿਆਸੀ ਪਾਰਟੀਆਂ, ਮੈਨੂੰ ਲੱਗਦਾ ਦਰਾਣੀਆਂ ਜਠਾਣੀਆਂ ਨਨਾਣਾਂ ਸੱਸਾਂ ਇਕੱਠੀਆਂ ਹੋਈਆਂ।
ਨਹੀਂ, ਉਹ ਕਹਿਣਗੇ ਨਾ ਕਿ ਸਾਡੇ ਦੋ MLA ਗਏ ਸੀਗੇ।
ਅਹਿਸਾਨ ਕਰਤਾ ਜਾ ਕੇ 92 ਚੋਂ ਦੋ ਜਾਵੜੇ ਤਾਂ ਅਹਿਸਾਨ ਕਰਤਾ। ਤੇ ਉਹ ਵੀ ਤੁਹਾਡੇ ਸਾਰੇ ਡਰਾਮੇਬਾਜ਼ ਹੈ। ਕੀ ਕਰ ਦੋਗੇ ਸਾਰੇ? ਆਓ ਖਾਂ, ਪਾਓ ਖਾਂ, ਸੂਬਾ ਸਰਕਾਰ ਵੱਲੋਂ ਕਿਹੜਾ ਮਤਾ ਪਾਉਂਦੇ ਹੋ? ਹੈਂ, ਹੋਵੋ ਖਾਂ ਫਿਰ ਵੱਖ, ਅੱਡ ਕਰ ਦੋ। ਅਸੀਂ ਤਾਂ ਕਿੱਦੇ ਦੇ ਕਹਿੰਦੇ ਆ, ਪਹਿਲੇ ਬੰਦੇ ਆ ਜਿਹੜੇ ਕਹਿੰਦੇ ਅੱਡ ਕਰ ਦੋ ਤੇ ਅੱਡ ਨਹੀਂ ਕਰਦੇ। ਅਸੀਂ ਤਾਂ ਕਿੱਦੇ ਦੇ ਕਹਿੰਦੇ ਆ ਕੰਧ ਕੱਢ ਲਓ ਇੱਥੇ, ਪਰ ਚੰਡੀਗੜ੍ਹ ਸਾਡਾ ਹੈ, ਸਾਨੂੰ ਦੇ ਦਿਓ।
ਗਗਨ, ਤੁਹਾਨੂੰ ਇੱਕ ਚੀਜ਼ ਨੇ ਹੈਰਾਨ ਕੀਤਾ ਉੱਥੇ ਕਿ ਜਦੋਂ ਇਹ ਪ੍ਰੋਟੈਸਟ ਹੋ ਰਿਹਾ ਸੀਗਾ ਤਾਂ ਉੱਥੇ ਦੀਪ ਸਿੱਧੂ ਦੀ ਫੋਟੋਆਂ ਲੱਗੀਆਂ ਹੋਈਆਂ ਸੀਗੀਆਂ। ਮੈਨੂੰ ਲੱਗਦਾ ਵੈਸੇ ਹੈਰਾਨਗੀ ਦੀ ਗੱਲ ਹੈ ਨਹੀਂ, ਕਿਉਂਕਿ ਸਾਡੀ ਬਲੱਡ ਲਾਈਨ ਹੀ ਇਦਾਂ ਦੀ ਹੈ।
ਨਹੀਂ, ਦੀਪ ਸਿੱਧੂ ਕਹਿੰਦਾ ਹੁੰਦਾ ਸੀ ਕਿ ਤੁਹਾਡੀ ਯੂਨੀਵਰਸਿਟੀ ਵੀ ਖੋਹਣਗੇ। ਐਜੂਕੇਟਡ ਬੰਦਾ ਸੀ, ਉਹਨੂੰ ਸਮਝ ਸੀ, ਦੂਰ ਇੱਕ ਆਪਾਂ ਕਹਿੰਦੇ ਦੂਰ ਦੀ ਸੋਚਣ ਵਾਲਾ ਬੰਦਾ ਉਹ ਸੀ ਬਈ।
ਬਿਲਕੁਲ।
ਆਪਾਂ ਤਾਂ ਅੱਜ ਦੀ ਗੱਲ ਕਰਦੇ, ਆਪਾਂ ਨੂੰ ਤਾਂ ਅੱਜ ਪਤਾ ਲੱਗਿਆ, ਸੱਟ ਵੱਜਣ ਤੋਂ ਬਾਅਦ ਬੋਲਦੇ ਹਾਂ ਅਸੀਂ ਤਾਂ। ਉਹ ਪਹਿਲਾਂ ਹੀ ਪਛਾਣ ਲੈਂਦਾ ਸੀ ਵੀ ਮੇਰੇ ਵੱਲ ਕੋਈ ਹਥਿਆਰ ਆ ਰਿਹਾ।
ਉਦੋਂ ਉਹਦੀ ਗੱਲਾਂ ਤੇ ਕਿਸੇ ਨੇ ਧਿਆਨ ਨਹੀਂ ਦਿੱਤਾ, ਕਹਿੰਦੇ ਐਵੇਂ ਬੋਲੀ ਜਾਂਦਾ, ਇਹ ਤਾਂ BJP ਨੇ ਭੇਜਿਆ ਹੈ ਨਾ, ਇਹ ਤਾਂ ਬਹਿਰੂਪੀਆ ਵੜ ਗਿਆ, ਇਹ ਤਾਂ ਕੰਮ ਖਰਾਬ ਕਰਨ ਦੇ ਲਈ ਆਇਆ। ਪਰ ਅੱਜ ਉਸ ਬੰਦੇ ਦੀ ਕਹੀ ਹੋਈ ਕੱਲੀ ਕੱਲੀ ਗੱਲ ਸੱਚ ਹੋ ਰਹੀ ਹੈ, ਜੋ ਵੀ ਚੀਜ਼ਾਂ ਕਹੀਆਂ ਸੀਗੀਆਂ, ਪਰ ਉਹਨਾਂ ਨੂੰ ਬਾਹਲਾ ਟਾਈਮ ਵੀ ਨਹੀਂ ਲੱਗ ਰਿਹਾ।
ਅੱਜ ਤੋਂ ਬਾਅਦ ਜਿਹੜੇ ਕਿਸੇ ਨੇ ਪੰਜਾਬ ਦੇ ਜੰਮੇ ਜਾਏ ਨੂੰ ਇਹ ਕਿਹਾ ਨਾ, ਮੈਂ ਤਾਂ ਉਹਨੂੰ ਸ਼ਰੇਆਮ ਕਹਿੰਦੀ ਆ ਵੀ ਉਹ RSS ਦਾ ਤੇ ਭਾਜਪਾ ਦਾ। ਠੀਕ ਹੈ, ਸਪੈਸ਼ਲੀ ਜਿਹੜੇ ਬੰਦੇ ਨੇ ਪੰਜਾਬ ਦਾ ਕਦੇ ਕੋਈ ਨੁਕਸਾਨ ਨਹੀਂ ਕੀਤਾ, ਠੀਕ ਹੈ, ਬਹਿਰੂਪੀਆਂ ਨੂੰ ਛੱਡ ਕੇ, ਬਹਿਰੂਪੀਏ ਤਾਂ ਉਹਨਾਂ ਨੇ ਫਿੱਟ ਕੀਤੇ ਆ ਨਾ। ਦੇਖੋ, ਜੇ ਸਾਡੀ ਕੌਮ 'ਚ ਗਦਾਰ ਨਾ ਹੁੰਦੇ, ਠੀਕ ਹੈ, ਤੇ ਫਿਰ ਸਾਡੀ ਕੌਮ ਮਰਦੀ ਥੋੜੀ ਸੀ, ਸਾਡਾ ਰਾਜ ਥੋੜੀ ਜਾਂਦਾ ਸੀ।
ਸਾਡਾ ਰਾਜ ਵੀ ਨਹੀਂ ਜਾਂਦਾ ਸੀ।
ਠੀਕ ਹੈ, ਇਹ ਜਿਹੜੇ ਡੋਗਰੇ ਆ, ਇਹਨਾਂ ਨੇ ਕੰਮ ਖਰਾਬ ਕੀਤਾ ਹੋਇਆ। ਠੀਕ ਹੈ, ਤੇ ਇਹਨਾਂ ਨੂੰ ਆਪ ਨੂੰ ਨਾ ਕੋਈ ਕਵੇ, ਉਦੋਂ ਪਹਿਲਾਂ ਹੀ ਕਹਿ ਦਿੰਦੇ, ਜਿਵੇਂ ਕਹਿੰਦੇ ਨਾ ਮਾਰੀ ਨਾ ਮਾਰੀ ਨਾ ਵੇਖੀ ਵੇ ਕਮਲੇ ਅੱਗ ਨਾ ਲਾ ਦੀ, ਤੇ ਉਹਨੇ ਅੱਗ ਲਾਤੀ। ਉਹ ਕੰਮ ਇਹਨਾਂ ਦਾ। ਇਹਨਾਂ ਨੂੰ ਐ ਹੁੰਦਾ ਵੀ ਕੋਈ ਸਾਨੂੰ ਨਾ ਕਵੇ, ਆਪ ਪਹਿਲਾਂ ਹੀ ਆਪਦੇ ਮੂੰਹੋਂ ਕਹਿ ਦੋ ਕਿਸੇ ਹੋਰ ਨੂੰ।
ਬਿਲਕੁਲ,
ਚੋਰ ਦੇ ਦਾੜੀ 'ਚ ਤਿਨਕਾ, ਉਹ ਕੰਮ ਕਰਦੇ ਆ ਇਹ।
ਚੰਡੀਗੜ੍ਹ ਦੇ ਅੰਦਰ ਜਾਣ ਤੋਂ ਪਹਿਲਾਂ ਹੀ ਬੈਰੀਕੇਡ ਲੱਗੇ ਸੀਗੇ, ਦੇਖ ਕੇ ਕੀ ਲੱਗਦਾ ਸੀਗਾ ਕਿ ਅੱਜ ਤਾਂ ਨਹੀਂ ਜਾਣ ਦਿੰਦੇ?
ਅੱਜ ਕੀ ਮੈਨੂੰ ਐਂ ਲੱਗਦਾ ਵੀ ਇਹ ਜਾਣ ਦੇਣਾ ਹੀ ਨਹੀਂ ਚਾਹੁੰਦੇ ਹੁਣ ਅੱਜ ਤੋਂ ਬਾਅਦ। ਸਮੱਸਿਆ ਇਹ ਹੈ, ਪਹਿਲਾਂ ਅਸੀਂ ਦਿੱਲੀ ਜਦੋਂ ਜਾਣਾ ਹੁੰਦਾ ਉਦੋਂ ਹਰਿਆਣੇ ਵਾਲੇ ਬਾਰਡਰ ਦੇ ਉੱਤੇ ਘੁੰਡ ਕੱਢ ਕੇ ਬਹਿ ਜਾਂਦੇ ਆ, ਠੀਕ ਹੈ, ਤੇ ਹੁਣ ਇੱਥੇ ਚੰਡੀਗੜ੍ਹ 'ਚ ਨਹੀਂ ਵੜਨ ਦਿੰਦੇ ਸਾਨੂੰ। ਸਾਡੇ ਪਿੰਡ ਉਜਾੜ ਕੇ ਵਸਿਆ ਸ਼ਹਿਰ, ਠੀਕ ਹੈ, ਸਾਡੀ ਉੱਥੇ ਯੂਨੀਵਰਸਿਟੀ, ਉਹਦੇ ਵਿੱਚ ਜਾਣ ਤੋਂ ਸਾਡੇ ਹੀ ਬੰਦਿਆਂ ਨੂੰ ਰੋਕ ਰਹੇ ਆ। ਇਹ ਵੈਸੇ ਤਾਂ ਸਾਡੇ ਜਿਹੜੇ ਪੰਜਾਬ ਦੇ ਉੱਤੇ ਰਾਜ ਕਰਕੇ ਗਏ ਲੀਡਰ ਹੈ, ਜਿਨ੍ਹਾਂ ਦੇ ਇਹਨਾਂ ਨਾਲ ਗੱਠ ਜੋੜ ਰਹੇ ਆ, ਵੈਸੇ ਤਾਂ ਸਾਰਿਆਂ ਦੇ ਹੀ ਹੈ, ਅੰਦਰ ਖਾਤੇ ਸਾਰਿਆਂ ਦੇ ਹੀ ਹੈ, ਪਰ ਫਿਰ ਵੀ ਜਿਨ੍ਹਾਂ ਦੇ ਜਮਾਂ ਜੱਗ ਜ਼ਾਹਰ ਰਹੇ ਆ, ਉਹ ਮਾਂ ਦੇ ਪੁੱਤਾਂ ਨੇ ਨਾ ਉਧਰੋਂ ਜਿਉਂ ਲੱਗੇ ਮੇਜ਼ ਕੁਰਸੀਆਂ ਢੋਣ ਚੰਡੀਗੜ੍ਹ ਤੋਂ। ਚੰਗੇ ਭਲੇ ਸਾਡੇ ਸਾਰੇ ਦਫ਼ਤਰ ਉਧਰ ਹੁੰਦੇ ਸੀ, ਕਈ ਦਫ਼ਤਰ ਪੰਜਾਬ ਦੇ ਉਧਰ ਸੀ, ਜਿਹਦੇ ਕਰਕੇ ਪੰਜਾਬ ਦੇ ਲੋਕ ਉਧਰ ਜਾਂਦੇ ਸੀ ਤੇ ਸਿੱਧਾ ਪਤਾ ਸੀ ਵੀ ਜਦੋਂ ਸਾਡੇ ਅਸੀਂ ਇਹਨਾਂ ਨੂੰ ਚੰਡੀਗੜ੍ਹ ਵਾਲੀ ਥਾਂ ਕਿਉਂ ਦਿੱਤੀ? ਅਸੀਂ ਦਿੱਤੀ ਡਿਵੈਲਪਮੈਂਟ ਵਾਸਤੇ। ਤੁਸੀਂ ਪਹਿਲਾਂ ਗੱਲ ਕੀਤੀ ਡਿਵੈਲਪਮੈਂਟ ਕਰਕੇ ਲਾਹਾ ਜਿਹੜਾ ਸਾਡਾ ਅਸੀਂ ਲੈਣਾ ਸੀ ਨਾ, ਲਾਹਾ ਤੇ ਕਿਸੇ ਹੋਰ ਨੂੰ ਦੇਈ ਜਾਂਦੇ ਆ ਇਹ। ਲਾਹਾ ਤਾਂ ਉੱਥੇ ਜਿਹੜੇ ਮੰਤਰੀ ਸ਼ੰਤਰੀ ਆਉਂਦੇ ਆ ਉਹ ਬਹਿੰਦੇ ਆ, ਜਾਂ ਕੋਈ ਹੋਰ ਪ੍ਰਵਾਸੀ ਆਉਂਦੇ ਆ ਉਹ ਬਹਿੰਦੇ ਆ, ਹੋਰਨਾਂ ਸੂਬਿਆਂ ਤੋਂ ਮੰਤਰੀ ਸੰਤਰੀ ਆਉਂਦੇ ਆ ਉਹ ਬਹਿੰਦੇ ਆ। ਸਾਡਾ ਤਾਂ ਕੋਈ ਲਾਹਾ ਹੀ ਨਹੀਂ ਹੈਗਾ। ਸਾਡੇ ਤਾਂ ਜਿਹੜੇ ਮੇਜ਼ ਕੁਰਸੀਆਂ ਚਾਰ ਦਫ਼ਤਰ ਬਣਾ ਕੇ ਵਿੱਚ ਰੱਖੇ ਸੀ, ਉਹ ਵੀ ਇਹਨਾਂ ਦੇ ਚਮਚੇ ਚੇਲੇ ਪੰਜਾਬ ਦੇ ਲਾਹਨਤੀ ਲੀਡਰ ਚੁੱਕ ਚੁੱਕ ਕੇ ਘੜੀਸ ਘੜੀਸ ਕੇ ਲਿਆ ਕੇ ਮੋਹਾਲੀ 'ਚ ਇਕੱਠੇ ਕਰਤੇ।
ਬਿਲਕੁਲ।
ਇਹ ਉਦੋਂ ਸਾਡੇ ਨਾਲ ਕੀਤਾ, ਹੁਣ ਯੂਨੀਵਰਸਿਟੀ ਦੇ ਉੱਤੇ ਹੁਣ ਪਤਾ ਵੀ ਉਹ ਘੜੀਸੀ ਨਹੀਂ ਜਾਂਦੀ ਹਨਾ, ਉਹ ਖਿੱਚੀ ਨਹੀਂ ਜਾਂਦੀ। ਹੁਣ ਆਏ ਆਂਦੇ ਆ ਵੀ ਉਹਦੇ 'ਚ ਚਲੋ ਆਪ ਹੀ ਵੜ ਜਾਓ ਫਿਰ। ਹੁਣ ਉਹ 'ਚ ਸੈਂਟਰ ਜਿਹੜੀ ਸਰਕਾਰ ਕਹਿੰਦੀ ਸੀ ਦਿੱਲੀ ਮਾਡਲ ਇੱਥੇ ਲੈ ਕੇ ਆਵਾਂਗੇ, ਦਿੱਲੀ ਮਾਡਲ ਇੱਥੇ ਲੈ ਕੇ ਆਵਾਂਗੇ, ਮਾਂ ਦੇ ਪੁੱਤਾਂ ਨੇ ਮਾਡਲ ਕਹਿਤਾ, ਦਿੱਲੀ ਵਾਲੇ ਲੈ ਆਏ।
ਦਿੱਲੀ ਵੀ ਰਹਿਣ ਦੋ ਯਾਰ, ਸਾਨੂੰ ਪੰਜਾਬ ਮਾਡਲ ਹੀ ਰਹਿਣ ਦੋ।
ਨਹੀਂ, ਦਿੱਲੀ ਮਾਡਲ ਦਾ ਕਹਿ ਕੇ ਦਿੱਲੀ ਵਾਲੇ ਲਿਆ ਕੇ ਵਿੱਚ ਵਾੜਤੇ। ਪੰਜਾਬ ਦੀ ਐਜੂਕੇਸ਼ਨ ਸਾਡੇ ਭਵਿੱਖ ਦਾ ਸਵਾਲ ਹੈ, ਅਸੀਂ ਬੋਲੀਏ ਵੀ ਨਾ। ਸਾਡੇ ਭਵਿੱਖ ਦਾ ਸਵਾਲ ਹੈ। ਤੁਸੀਂ ਕਹਿੰਦੇ ਹੋ ਕਿ ਵਿਦਿਆਰਥੀ ਦੇਸ਼ ਦਾ ਭਵਿੱਖ ਹੁੰਦੇ ਆ, ਤੇ ਸਾਡੇ ਭਵਿੱਖ ਨੂੰ ਚੱਕ ਚੱਕ ਕੇ ਬੱਸਾਂ 'ਚ ਭਰ ਭਰ ਥਾਣੇ ਲਈ ਜਾਂਦੇ ਹੋ। ਇਹੀ ਪੰਜਾਬ ਦੇ ਬੱਚੇ ਬਾਰਡਰਾਂ ਦੇ ਉੱਤੇ ਲੜਦੇ ਆ।
ਬਿਲਕੁਲ।
ਇਹੀ ਪੰਜਾਬ ਦੇ ਬੱਚੇ ਬਾਹਰਲੇ ਮੁਲਕਾਂ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਆ।
ਇੱਕ ਬਹੁਤ ਕਮਾਲ ਦੀ ਗੱਲ ਇੱਕ ਬਾਈ ਨੇ ਕੀਤੀ ਸੀ, ਕਹਿੰਦੇ ਜਦ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਸਾਡੇ ਵਾਲੇ ਦੇਣ, ਜਦੋਂ ਆਪਣੀ ਆਜ਼ਾਦੀ ਦੀ ਲੜਾਈ ਅਸੀਂ ਖੁਦ ਲੜਦੇ ਹਾਂ, ਆਪਣੇ ਹੱਕਾਂ ਦੀ ਲੜਾਈ ਅਸੀਂ ਖੁਦ ਲੜਦੇ ਹਾਂ, ਸਾਡੀ ਸਟੇਟ ਦੇ ਉੱਤੇ ਜਦੋਂ ਕੋਈ ਦਿੱਕਤ ਆ ਜਾਂਦੀ ਹੈ, ਭਾਵੇਂ ਹੜ੍ਹ ਆਉਣ, ਉਦੋਂ ਅਸੀਂ ਆਪਣਿਆਂ ਦਾ ਸਹਾਰਾ ਅਸੀਂ ਖੁਦ ਬਣਦੇ ਹਾਂ, ਤਾਂ ਸਾਡੇ ਵਿੱਦਿਅਕ ਅਦਾਰਿਆਂ ਦੇ ਫੈਸਲੇ ਵੀ ਸਾਨੂੰ ਹੀ ਲੈਣੇ ਚਾਹੀਦੇ ਨੇ, ਹਨਾ, ਜਿਹੜੇ ਸਾਡੇ ਮੁੱਖ ਸਥਾਨ ਨੇ, ਹਨਾ, ਜਿਨ੍ਹਾਂ ਦੇ ਉੱਤੇ ਸਾਡਾ ਹੱਕ ਬਣਦਾ, ਕਿਉਂਕਿ ਇਹਨਾਂ ਨੇ ਨਾ ਹਮੇਸ਼ਾ ਹੀ ਕਿਤੇ ਨਾ ਕਿਤੇ ਆਪਣੀਆਂ ਚਾਲਾਂ ਚੱਲ ਕੇ ਵੰਡਣ ਦੀ ਕੋਸ਼ਿਸ਼ ਕੀਤੀ ਹੈ ਗਗਨ, ਕਿਉਂਕਿ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁੰਦੀ ਸੀਗੀ, ਹਨਾ, ਉਹ ਫਿਰ ਹਰਿਆਣੇ ਦੀ ਅਲੱਗ ਬਣ ਜਾਂਦੀ ਹੈ, ਦਿੱਲੀ ਦੀ ਅਲੱਗ ਬਣ ਜਾਂਦੀ ਹੈ, ਵਿੱਚ ਆਪਣੇ ਬੰਦੇ ਫਿੱਟ ਕਰ ਦਿੱਤੇ ਜਾਂਦੇ ਨੇ, ਹਨਾ।
ਤੇ ਵਿੱਚ ਬੰਦੇ ਫਿੱਟ ਕਰ ਦਿੰਦੇ ਉਹਨਾਂ ਚ ਆਪਦੇ।
ਸਾਡੇ ਧਾਰਮਿਕ ਅਦਾਰਿਆਂ ਨੂੰ ਤਾਂ ਵੰਡ ਦਿੱਤਾ ਗਿਆ, ਹੁਣ ਇਹ ਸਾਡੇ ਵਿੱਦਿਅਕ ਅਦਾਰਿਆਂ ਨੂੰ ਵੀ ਵੰਡਣਾ ਚਾਹੁੰਦੇ ਨੇ।
ਬਿਲਕੁਲ, ਆਪਾਂ ਸਿੱਧਾ ਸਿੱਧਾ ਦੇਖ ਰਹੇ ਹਾਂ, ਪਰ ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਸਾਰਾ ਪੰਜਾਬ ਦਾ ਮੀਡੀਆ, ਸਾਰੀਆਂ ਸਾਡੀਆਂ ਧੀਆਂ ਜਿਹੜੀਆਂ ਉੱਥੇ ਸ਼ੇਰਾਂ ਵਾਂਗੂ ਗੱਜ ਗੱਜ ਰਹੀਆਂ ਨੇ, ਠੀਕ ਹੈ, ਇਹ ਅੱਗੇ ਹੋ ਕੇ ਲੜਨਗੇ, ਅੱਗੇ ਹੋ ਕੇ ਲੜਨਗੇ, ਅਸੀਂ ਕਵਰ ਕਰਾਂਗੇ ਇੱਕ ਇੱਕ ਚੀਜ਼ ਅਸੀਂ ਦੁਨੀਆ ਤੱਕ ਤੁਹਾਡੀ।
ਹੂੰ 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 ਹੂੰ
ਕੱਲੀ ਜਦੋਂ ਤੁਸੀਂ ਪਹਿਲਾਂ ਸਾਡੇ ਤੇ ਹਮਲੇ ਕੀਤੇ ਆ ਨਾ, ਉਦੋਂ ਮੀਡੀਆ ਹੈ ਨਹੀਂ ਸੀ, ਸੋਸ਼ਲ ਮੀਡੀਆ ਹੈ ਨਹੀਂ ਸੀ, ਤੇ ਲੋਕਾਂ ਨੂੰ ਤੁਹਾਡੀਆਂ ਕਰਤੂਤਾਂ ਪਤਾ ਨਹੀਂ ਓਨੀਆਂ ਲੱਗੀਆਂ।
ਹੂੰ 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 ਹੂੰ
ਹੁਣ ਅਸੀਂ, ਤੁਸੀਂ ਕਰੋਗੇ ਤੇ 2 ਮਿੰਟਾਂ ਬਾਅਦ ਅਸੀਂ ਦੁਨੀਆ 'ਚ ਉਹਨੂੰ ਫੈਲਾਵਾਂਗੇ।
ਬਿਲਕੁਲ।
ਤੁਹਾਡੀ ਕੱਲੀ ਕੱਲੀ ਕਰਤੂਤ ਅਸੀਂ ਜੱਗ ਜ਼ਾਹਰ ਕਰਾਂਗੇ। ਤੁਸੀਂ ਸਾਨੂੰ ਰੋਕ ਨਹੀਂ ਸਕਦੇ, ਤੁਸੀਂ ਸਾਨੂੰ ਡੱਕ ਨਹੀਂ ਸਕਦੇ, ਤੁਸੀਂ ਸਾਨੂੰ ਰੋਕ ਨਹੀਂ ਸਕਦੇ ਇਹ ਕੰਮ ਕਰਨ ਤੋਂ।
ਹੂੰ ਬਿਲਕੁਲ।
ਵੱਧ ਤੋਂ ਵੱਧ ਆ 144 ਇਹਨਾਂ ਕੋਲ, ਜਾਂ ਨੈੱਟ ਬੰਦ ਕਰ ਦੇਣਗੇ, ਦੋ ਤਿੰਨ ਕੰਮ ਜੇ ਇਹਨਾਂ ਦੇ ਹੱਥ 'ਚ ਹੈਗੇ ਆ।
ਹੂੰ
ਠੀਕ ਹੈ, ਤੁਸੀਂ ਯੂਨੀਵਰਸਿਟੀ ਖੋਹਣ ਆਏ ਹੋ, ਕਿਤੇ ਸਾਰਾ ਪੰਜਾਬ ਹੀ ਤੁਹਾਡੇ ਹੱਥੋਂ ਨਾ ਨਿਕਲ ਜੇ।
ਹੂੰ
ਠੀਕ ਹੈ, ਜਿਹਦੇ ਸਿਰ ਤੇ ਤੁਸੀਂ ਰੋਟੀ ਖਾਂਦੇ ਹੋ, ਸਾਰਾ ਪੰਜਾਬ ਹੀ ਨਾ ਤੁਹਾਡੇ ਹੱਥੋਂ ਨਿਕਲ ਜੇ, ਜਿਹੜੇ ਤੁਸੀਂ ਪੰਗੇ ਲੈਂਦੇ ਹੋ, ਜਿਹੜਾ ਤੁਹਾਨੂੰ ਚੁੰਡੀਆਂ ਵੱਢਣ ਦੀ ਆਦਤ ਪਈ ਹੈ।
ਹੂੰ ਬਿਲਕੁਲ। ਹੂੰ ਹੁਣ ਲੱਗਦਾ ਗਗਨ, ਜਿਹੜਾ ਹੁਣ ਜਿਵੇਂ ਸੈਨੇਟ ਦੀ ਚੋਣਾਂ ਦੀ ਤਰੀਕ ਐਲਾਨਣ ਨੂੰ ਲੈ ਕੇ ਬੀਤੇ ਦਿਨ ਇਕੱਠ ਹੋਇਆ ਸੀ, ਲੱਗਦਾ ਹੈ ਕਿ ਅਸਰ ਹੋਊਗਾ ਇਸ ਚੀਜ਼ ਦਾ, ਡੇਟ ਐਲਾਨ ਦੇਣਗੇ?
ਬਿਲਕੁਲ ਹੋਊਗਾ। ਇਹਨਾਂ ਨੇ ਚੁੰਡੀ ਵੱਢੀ ਸੀ, ਅੱਗੋਂ ਚਪੇੜੇ ਪੈਂਦੇ ਆ, ਸਾਡੇ ਵਾਲੇ ਚਪੇੜਾਂ ਮਾਰਦੇ ਆ, ਚੁੰਡੀ ਚਾਂਡੀ ਨਹੀਂ ਵੱਢਦੇ। ਠੀਕ ਹੈ ਨਾ?
ਹੂੰ ਹੂੰ ਚਪੇੜਾਂ ਪੈ ਗਈਆਂ ਨੇ।
ਹਾਂ, ਰੋਕ ਕੇ ਵਿਖਾਉਂਦੇ, ਫਿਰ ਡੱਕ ਕੇ ਵਿਖਾਉਂਦੇ ਗੱਲ। ਐਡੇ ਐਡੇ ਹਜੂਮਾਂ ਨੂੰ ਨਹੀਂ ਡੱਕਿਆ ਜਾਂਦਾ ਇਹਨਾਂ ਤੋਂ।
ਹੂੰ ਬਿਲਕੁਲ। ਹੂੰ
ਕਿਵੇਂ ਡੱਕ ਲਓਗੇ? ਮੈਂ ਵੈਸੇ ਮਤਲਬ ਪ੍ਰੈਕਟੀਕਲੀ ਤੁਹਾਨੂੰ ਦੱਸਾਂ, 2000 ਪੁਲਿਸ ਵਾਲਾ ਹੋਊਗਾ, 10,000 ਹੋਊਗਾ, ਲੱਖ ਹੋਊਗਾ, ਤੇ ਪੰਜਾਬ ਦੀ ਆਬਾਦੀ ਵੇਖ ਲਓ ਕਿੰਨੀ ਆ,
ਹੂੰ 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 ਤੇ ਇੱਥੇ ਤਾਂ ਇਕੱਲਾ ਹੀ 1.25 ਲੱਖ ਦੇ ਬਰਾਬਰ।
ਤੇ ਇੱਕ ਇੱਕ 1.25 ਲੱਖ ਦੇ ਬਰਾਬਰ ਹੈ।
ਹੂੰ
ਕੱਲ ਵੇਖਿਆ ਤੁਸੀਂ ਕੁੜੀਆਂ, ਹਨਾ, ਬੈਰੀਗੇਟਾਂ ਦੇ ਉੱਤੇ 50 ਪੁਲਿਸ ਮੁਲਾਜ਼ਮਾਂ ਸੀਗੀਆਂ ਤੇ ਉਹ ਕੱਲੀ ਲੰਘ ਗਈ।
ਹੂੰ ਕਿਵੇਂ ਸੀ? ਹੂੰ ਹੂੰ
ਰੋਕ ਕੇ ਵਿਖਾਉਂਦੇ, ਡੱਕ ਕੇ ਵਿਖਾਉਂਦੇ ਤੁਸੀਂ।
ਹੂੰ
ਸੋ ਇਹ ਬਹੁਤ ਹੀ ਤੁਹਾਡੀਆਂ ਜਿਹੜੀਆਂ ਚੁੰਡੀਆਂ, ਇਹਨਾਂ ਦਾ ਸਾਡੇ ਤੇ ਕੋਈ ਅਸਰ ਨਹੀਂ।
ਹੂੰ
ਠੀਕ ਹੈ, ਫਿਰ ਜਦੋਂ ਸਾਡਾ ਚਪੇੜਾ ਵੱਜਦਾ ਉਦੋਂ ਰੋਇਆ ਨਾ ਕਰੋ।
ਬਿਲਕੁਲ। ਧੰਨਵਾਦ ਗਗਨ, ਹਨਾ। ਤੇ ਇਸ ਗੱਲਬਾਤ ਦਾ ਮਕਸਦ ਇਹੀ ਸੀ ਕਿ ਇਸ ਗੱਲ ਦਾ ਅਹਿਸਾਸ ਕਰਾਉਣਾ ਕਿ ਇਹ ਜਿਹੜਾ ਮੁੱਦਾ ਛਿੜਿਆ, ਇਹ ਕਿੰਨਾ ਜ਼ਰੂਰੀ ਹੈ। ਗਗਨ, ਇੱਕ ਹੋਰ ਗੱਲ ਮੈਂ ਇਹ ਅਬਜ਼ਰਵ ਕਰਦਾ ਕਿ ਹਮੇਸ਼ਾ ਹੀ ਜਦੋਂ ਪੰਜਾਬ ਦੇ ਹੱਕ ਦੇ ਵਿੱਚ ਕੋਈ ਮੁੱਦਾ ਛਿੜਦਾ ਤਾਂ ਹਮੇਸ਼ਾ ਉਸ ਨੂੰ ਇੱਕ ਨਵੇਂ ਮੁੱਦੇ ਦੇ ਨਾਲ ਦਬਾਉਣ ਦੀ ਕੋਸ਼ਿਸ਼ ਕਰੀ ਜਾਂਦੀ ਹੈ। ਮੈਨੂੰ ਇਹ ਲੱਗਦਾ ਕਿ ਹੁਣ PU ਦਾ ਮੁੱਦਾ ਚੱਲ ਰਿਹਾ ਹੈ ਨਾ, ਸੈਨੇਟ ਦੀ ਜੰਗ ਲੜੀ ਜਾ ਰਹੀ ਹੈ ਤਰੀਕ ਐਲਾਨਣ ਨੂੰ ਲੈ ਕੇ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਹੁਣ ਸ਼ਾਇਦ ਕੋਈ ਨਵਾਂ ਮੁੱਦਾ ਆਊਗਾ ਇੱਕ ਦੋ ਦਿਨਾਂ ਦੇ ਤੱਕ ਕਿ ਲੋਕਾਂ ਦਾ ਧਿਆਨ ਹੈ ਜਿਹੜਾ ਇੱਥੋਂ ਬਦਲ ਕੇ ਉਸ ਮੁੱਦੇ ਵੱਲ ਕਰ ਦਿੱਤਾ ਜਾਊਗਾ ਤੇ ਇਹ ਚੀਜ਼ ਹੈ ਜਿਹੜੀ ਸ਼ਾਂਤ ਦੀ ਸ਼ਾਂਤ ਰਹਿ ਜੂਗੀ। ਸਾਡੇ ਵਾਲਿਆਂ ਨੂੰ ਵੀ ਇਹ ਥੋੜ੍ਹੀ ਜਿਹੀ ਆਦਤ ਆ ਕਿ ਜਦੋਂ ਤਾਂ ਹਵਾ ਬਣੀ ਹੁੰਦੀ ਹੈ ਉਦੋਂ ਤਾਂ ਇੱਕਦਮ ਹੀ ਕੰਮ ਚੱਕ ਦਿੰਦੇ ਨੇ। ਜਿਵੇਂ ਹੁਣ ਹੜ੍ਹਾਂ ਦੀ ਗੱਲ ਹੋਈ ਹੈ ਨਾ, ਹੜ੍ਹਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਲੱਖਾਂ ਕਰੋੜਾਂ ਦਾ ਦਾਨ ਕੀਤਾ ਗਿਆ, ਉਦੋਂ ਗੱਲ ਇਹ ਕਹਿ ਕਹਿ ਕੇ ਸਾਰੇ ਜਣੇ ਸਾਰਿਆਂ ਨੇ ਬਹੁਤ ਗਾਹ ਪਾਇਆ ਕਿ ਬਾਅਦ ਦੇ ਵਿੱਚ ਲੋੜ ਪੈਣੀ ਹੈ।
ਹੜ੍ਹਾਂ ਦੀ ਗੱਲ।
ਮੈਨੂੰ ਲੱਗਦਾ ਕਿ ਹੁਣ ਬਹੁਤ ਸਾਰੇ ਕਿਸਾਨਾਂ ਦੇ ਘਰ ਇੱਦਾਂ ਦੇ ਨੇ, ਜਿਵੇਂ ਤੁਸੀਂ ਤਾਂ ਗਰਾਊਂਡ ਤੇ ਜਾਂਦੇ ਵੀ ਹੋ ਹਨਾ, ਜਿਨ੍ਹਾਂ ਨੂੰ ਅਜੇ ਵੀ ਮਦਦ ਦੀ ਜ਼ਰੂਰਤ ਹੈ ਪਰ ਉਹਨਾਂ ਦੀ ਗੱਲ ਕੋਈ ਨਹੀਂ ਕਰ ਰਿਹਾ। ਹੁਣ PU ਦਾ ਮੁੱਦਾ ਆ ਗਿਆ, ਹੁਣ ਨਵੇਂ ਮੁੱਦੇ ਦੇ ਨਾਲ ਤੁਹਾਨੂੰ ਲੱਗਦਾ ਸਾਨੂੰ ਇਹ ਖਿਆਲ ਰੱਖਣਾ ਪਊਗਾ ਕਿ ਇਹਨਾਂ ਦੀ ਗੱਲਾਂ ਦੇ ਵਿੱਚ ਨਾ ਆ ਕੇ ਇਸ ਮੁੱਦੇ ਨੂੰ ਪਹਿਲਾਂ ਪੂਰਾ ਕਰੀਏ?
ਮੈਨੂੰ ਲੱਗਦਾ ਇਹਦਾ ਇੱਕ ਹੱਲ ਹੈਗਾ ਰਮਨ, ਪਤਾ ਨਹੀਂ ਸ਼ਾਇਦ ਛੋਟਾ ਮੂੰਹ ਵੱਡੀ ਗੱਲ ਹੋ ਜੂਗੀ ਜਾਂ ਮੈਥੋਂ ਵੀ ਸੂਝਵਾਨ ਲੋਕ ਬੈਠੇ ਆ। ਅਸੀਂ ਨਾ ਵੱਖ-ਵੱਖ ਮੁੱਦੇ ਵੱਖ-ਵੱਖ ਥਾਵਾਂ ਤੇ ਲੜ ਰਹੇ ਆ। ਸਮੱਸਿਆ ਇਹ ਵੀ ਹੈ, ਅਸੀਂ ਪੰਜਾਬ ਦੇ ਸਾਰੇ ਮੁੱਦਿਆਂ ਨੂੰ ਲੈ ਕੇ ਇੱਕ ਥਾਂ ਤੇ ਲੜੀਏ ਨਾ, ਇੱਕ ਥਾਂ ਤੇ ਇੱਕ ਸਟੇਜ ਤੋਂ ਲੜੀਏ, ਇੱਕ ਝੰਡੇ ਥੱਲੇ ਲੜੀਏ, ਫਿਰ ਸਾਡੀ ਜਿੱਤ ਪੱਕੀ ਹੈ।
ਬਿਲਕੁਲ, ਜਿਵੇਂ ਕਿਸਾਨੀ ਅੰਦੋਲਨ ਵੇਲੇ ਹੋਇਆ ਸੀ।
ਤੇ ਸਾਰੇ ਮਸਲੇ ਹੱਲ ਹੋਣਗੇ, ਸਾਰੇ ਮਸਲੇ ਹੱਲ ਹੋਣਗੇ, ਚਾਹੇ ਕੋਈ ਵੀ ਮੁੱਦਾ ਹੈ ਪੰਜਾਬ ਦਾ, ਪਾਣੀਆਂ ਦਾ ਲਾ ਲਓ, ਚਿੱਟੇ ਦਾ ਲਾ ਲਓ, ਠੀਕ ਹੈ, ਯੂਨੀਵਰਸਿਟੀ ਦਾ ਲਾ ਲਓ, ਬੰਦੀ ਸਿੰਘਾਂ ਦਾ ਲਾ ਲਓ, ਜਿੰਨੇ ਵੀ ਮੁੱਦੇ ਆ, ਬੇਅਦਬੀਆਂ ਦਾ ਲਾ ਲਓ, ਜਾਂ ਜਿਹੜੇ ਵਾਅਦੇ ਪਹਿਲਾਂ ਕਿਸਾਨੀ ਅੰਦੋਲਨ ਵੇਲੇ ਸਾਡੇ ਨਾਲ ਕੀਤੇ ਸੀ, ਬਹੁਤ ਸਾਰੇ ਮੁੱਦੇ।
ਬਿਲਕੁਲ। ਬੰਦੀ ਸਿੰਘਾਂ ਦਾ ਲਾ ਲਓ।
ਮੈਨੂੰ ਲੱਗਦਾ ਇਹ ਘੱਟੋ ਘੱਟ ਬਾਹਲੇ ਨਹੀਂ ਤਾਂ 25-30 ਤਾਂ ਪੱਕਾ ਹੀ ਹੋਣਗੇ ਜਿਹੜੇ ਬਹੁਤ ਅਹਿਮ ਮੁੱਦੇ ਆ।
ਪੰਜਾਬ ਦੇ ਅਹਿਮ ਮੁੱਦੇ ਨੇ।
ਹਾਂ, ਅਹਿਮ ਮੁੱਦੇ ਆ ਜਿਹੜੇ, ਸਾਰਿਆਂ ਨੂੰ ਇੱਕ ਲਿਸਟ ਤੇ ਲਿਖ ਕੇ ਇੱਕ ਜਗ੍ਹਾ ਵੇਖ ਲਓ। ਮੈਂ ਤਾਂ ਕਹਿੰਦੀ ਹਾਂ ਚੰਡੀਗੜ੍ਹ ਹੀ ਸੈੱਟ ਆ, ਨਹੀਂ ਸੈੱਟ ਆ, ਗਾਣਿਆਂ 'ਚ ਬੜੀ ਚੰਡੀਗੜ੍ਹ ਚੰਡੀਗੜ੍ਹ ਹੁੰਦੀ ਆ, ਠੀਕ ਆ, ਤੇ ਜਦੋਂ ਆਉਣਾ ਉਦੋਂ ਆਓ, ਕੱਲੀ ਗੇੜੀ ਰੂਟਾਂ ਵੇਲੇ ਥੋੜੀ ਆਉਣਾ ਸੀ, ਹੁਣ ਆਓ, ਹੁਣ ਲੋੜ ਆ ਤੁਹਾਡੇ ਗੇੜਿਆਂ ਦੀ।
ਹਾਂ। ਹੁਣ ਆਓ। ਬਿਲਕੁਲ।
ਗੇੜਾ ਕਾਹਨੂੰ, ਪੱਕੇ ਹੀ ਆਓ, ਬੈਠੋ ਇੱਥੇ ਸਾਰੇ ਇੱਕ ਥਾਂ ਹੋ ਕੇ ਬਹਿ ਜਾਓ। ਜਦੋਂ ਹੋਇਆ ਨਾ ਟ੍ਰੈਫਿਕ ਜਾਮ, ਤੇ ਜਦੋਂ ਤਾਂ ਪਹੁੰਚੀ ਗੱਲ ਵੀ ਅੱਛਾ ਸਾਰੀ ਚੰਡੀਗੜ੍ਹ ਭਰ ਗਿਆ, ਸਾਰਾ ਚੰਡੀਗੜ੍ਹ ਹੀ ਮਤਲਬ ਸਣੇ ਮੋਹਾਲੀ, ਮਤਲਬ ਸੋਚ ਕੇ ਦੇਖੋ ਸਾਰੇ ਮੁੱਦਿਆਂ ਤੇ ਸਾਰੇ ਲੋਕ ਇਕੱਠੇ ਹੋ ਕੇ ਇੱਕ ਥਾਂ ਤੇ ਬਹਿ ਜਾਣ, ਕੀ ਮਸਲਾ ਹੱਲ ਨਹੀਂ ਹੋਊਗਾ? ਬਸ ਇੱਕ ਆ, ਆਖਿਰ ਦੇ ਵਿੱਚ ਇੱਕ ਆ।
ਇਹ ਵੀ ਗਗਨ ਹੋ ਹੀ ਜਾਣਾ, ਜਦੋਂ ਇਹ ਤੇ ਗੱਲ ਖਾਸ ਆ ਸਾਡੇ ਵਾਲਿਆਂ 'ਚ ਕਿ ਜਦੋਂ ਲੋੜ ਪੈਂਦੀ ਹੈ ਇਕੱਠੇ ਹੋਈ ਜਾਂਦੇ ਆ, ਤੇ ਮੈਨੂੰ ਲੱਗਦਾ ਇਹ ਵੀ ਸਮਾਂ ਬਣੂਗਾ ਕਿ ਜਦੋਂ ਸਾਰਿਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਘੁੰਮਣੀ ਹੈ ਤੇ ਸਾਰਿਆਂ ਨੇ ਆਪਣੇ ਆਪ ਹੀ ਇਕੱਠੇ ਹੋ ਜਾਣਾ। ਸੋ ਧੰਨਵਾਦ। ਤਾਂ ਇਹ ਗੱਲਬਾਤ ਸੀਗੀ ਸਾਡੀ, ਇਹ ਕਿਵੇਂ ਲੱਗੀ ਤੁਹਾਨੂੰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।